ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਆਪਾਂ ਤਾਂ ਮਾਣ ਰਹੇ ਜੀ ਆਨੰਦ। ਅੰਦਰ ਤੇ ਨਾ ਆਟੋਮੈਟਿਕ ਹਾਸੀ ਨਿਕਲੀ ਜਾਂਦੀ ਹੈ, ਗੱਲ ਨਾ ਕਹਾਣੀ ਕੋਈ, ਬਸ ਉਦਾਂ ਹੀ ਬਸ ਮਤਲਬ ਖੁਸ਼ੀ ਜਿਹੀ ਜ਼ਾਹਿਰ ਹੋਈ ਜਾਂਦੀ ਹੈ। ਉਹ ਪਤਾ ਵਜ੍ਹਾ ਕਿਆ ਹੋਈ? ਵਜ੍ਹਾ ਐ ਹੋਈ ਵੀ ਤੁਸੀਂ ਕਈ ਦਿਨਾਂ ਤੋਂ ਤੁਹਾਡੇ ਸਵਾਲ ਚੱਲ ਰਹੇ ਆ ਵੀ ਮੰਮੀ ਦੇ ਬਾਰੇ, ਵੀ ਮੰਮੀ ਮਾਣੇ ਮਾਜਰੇ ਵਾਲੀ ਮੰਮੀ ਕੌਣ ਆ, ਤੁਸੀਂ ਉੱਥੇ ਜਾਂਦੇ ਤੇ ਕਰਨ ਦੇ ਨਾਨਕੇ ਉਹ ਆ, ਵੀ ਇੱਧਰ ਵੀ ਨਾਨੀ ਕਹੀ ਜਾਂਦੇ ਤੁਸੀਂ। ਤੇ ਅੱਜ ਮਾਣੇ ਮਾਜਰੇ ਵਾਲੀ ਮੰਮੀ ਵੀ ਆ ਗਈ ਵਿੱਚੇ। ਦੋਹੇ ਭੈਣਾਂ ਨੇ ਅੱਜ ਦੁੱਖ ਸੁੱਖ ਬਹੁਤ ਕਰੇ ਦੁਪਹਿਰੇ ਦੁਪਹਿਰੇ। ਮੰਮੀ ਯਾਰ, ਅਭੈਪੁਰ ਵਾਲੀ ਮੰਮੀ ਕਹਿ ਲਓ ਇੱਕ, ਤੇ ਇੱਕ ਕਹਿ ਲਓ ਮਾਣੇ ਮਾਜਰੇ ਵਾਲੀ ਮੰਮੀ। ਹਾਂ, ਦੋਹਾਂ ਨੇ ਪੂਰੇ ਦੁੱਖ ਸੁੱਖ ਕਰੇ। ਇਹ ਤਾਂ ਦੋਹੇ ਜਣੀਆਂ ਸੌਂ ਗਈਆਂ, ਸੰਦੀਪ ਔਰ ਭਾਬੀ ਜੀ, ਇਹਨਾਂ ਨੂੰ ਨਹੀਂ ਪਤਾ ਘੋੜੇ ਵੇਚ ਕੇ ਕਿੱਥੇ ਪਈਆਂ ਕਿੱਥੇ ਨਹੀਂ। ਪਹਿਲਾਂ ਤਾਂ ਮਿਲੋ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ। ਵੈਸੇ ਉਹ ਹੁੰਦੇ ਨੇ ਬਹੁਤ ਖੁਸ਼ ਨਸੀਬ ਜਿਨ੍ਹਾਂ ਦੀਆਂ ਦੋ ਦੋ ਮਾਵਾਂ ਹੋਣ।
ਹਾਂ।
ਠੀਕ ਨੀ?
ਗੱਲ ਸਹੀ ਹੈ।
ਹਾਂ, ਬਾਕੀ ਇੱਧਰ ਮਿਲੋ ਮੰਮੀ ਨੂੰ।
ਤੂੰ ਵੀ ਬੁਲਾ ਦੇ ਮੰਮੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਵਧੀਆ ਤੰਦਰੁਸਤੀ ਰੱਖੇ ਮਹਾਰਾਜ, ਚੜ੍ਹਦੀ ਕਲਾ ਵਿੱਚ। ਅੱਜ ਜੀ ਮੈਂ ਆਪਣੀ ਕੁੜੀ ਨੂੰ ਮਿਲਣ ਆਈ ਹਾਂ। ਕੁਛ
ਨਹੀਂ, ਉੱਚੀ ਤਾਂ ਬੋਲ।
ਕੁਛ ਬਿਮਾਰ ਹੈ ਜੀ, ਢਿੱਲੀ ਤੀ। ਮੈਂ ਕਿਹਾ ਵੀ ਨਾਲੇ ਮੈਂ ਆਪਣੀ ਭੈਣ ਨੂੰ ਮਿਲ ਲਵਾਂ, ਆਈ ਵੀ ਹੈ, ਤੇ ਨਾਲੇ ਮੈਂ ਆਪਣੀ ਕੁੜੀ ਨੂੰ ਮਿਲਾਂ। ਵੀ ਠੀਕ ਠਾਕ ਹੈ, ਵਧੀਆ, ਢਿੱਲੀ ਹੈ ਜੀ ਕੁਛ।
ਸੁੱਖੋ ਢਿੱਲੀ ਆ ਕੁਛ, ਬੀਬੀ ਨਹੀਂ ਢਿੱਲੀ। ਬੀਬੀ ਨਹੀਂ ਢਿੱਲੀ ਹੈਗੀ, ਸੁੱਖੋ ਢਿੱਲੀ ਆ। ਹੈਂ?
ਮੇਰੀ ਸੁਖਵੀਰ ਢਿੱਲੀ ਹੈ।
ਹਾਂ, ਮੇਰੀ ਸੁਖਵੀਰ ਢਿੱਲੀ।
ਉਹਨੂੰ ਮਿਲਣ ਆਈ ਹੈ ਜੀ।
ਉਹਦਾ ਸਕਰਿਊ ਕਸਣ ਆਈ ਤੀ ਜੀ।
ਹਾਂਜੀ।
ਮੈਨੂੰ ਲੱਗਦਾ ਬੀਬੀ ਦੇ ਸਕਰਿਊ ਢਿੱਲੇ ਹੋ ਗਏ, ਆਪੇ ਹੌਲੀ ਹੌਲੀ ਬੋਲਣ ਲੱਗ ਗਈ। ਪਹਿਲਾਂ ਤਾਂ ਬਥੇਰਾ ਲੱਗੀ ਹੋਈ ਤੀ ਉੱਚੀ ਉੱਚੀ ਬੋਲਣ, ਐਂ ਕਰਦੀ ਐ ਤੂੰ, ਚਾਹ ਨਹੀਂ ਛੱਡਦੀ ਤੂੰ, ਹੈਂ, ਤਲਿਆ ਹੋਇਆ ਨਹੀਂ ਛੱਡਦੀ। ਉਹ ਲੱਡੂ ਖਾਈ ਜਾਂਦੀ ਮੰਗਾ ਮੰਗਾ ਕੇ। ਮੈਂ ਉਲਝ ਗਿਆ, ਮੈਂ ਲੱਡੂ ਕਿਹੜੇ ਹੋਏ? ਹੈਂ, ਲੱਡੂ ਕਹਿੰਦੀ ਕਿ ਡੱਡੂ? ਡੱਡੂ।
ਡੱਡੂ, ਡੱਡੂ।
ਡੱਡੂ, ਬਰਗਰ ਨੂੰ ਡੱਡੂ ਕਹਿੰਦੀ ਬੀਬੀ। ਕਹਿੰਦੇ ਡੱਡੂ ਮੰਗਾ ਮੰਗਾ ਖਾਈ ਜਾਂਦੀ। ਮੈਂ ਸੋਚਿਆ ਮਾਂ ਵੀ ਮੇਰੇ ਪਿੱਛੇ ਤੇ ਭਾਈ ਡੱਡੂ ਡਾਡੂ ਲੱਗ ਗਿਆ ਉਹਨੇ ਖਾਣ ਯਾਰ। ਸੰਦੀਪ ਪਤਾ ਕੁਛ ਵੀ ਜਿਹੜੀਆਂ ਕਰੈ ਕੜੈ ਕੜੈ ਚੱਲੀ ਹੋ ਜਾਂਦੀ ਇਹਨਾਂ ਦੀ, ਹੈਂ, ਇਹ ਚੁੱਪੇ ਨਹੀਂ ਹੁੰਦੀਆਂ। ਇਹਦਾ ਫਿਰ ਬਾਅਦ ਚ ਇਹਨਾਂ ਨੇ ਦੱਸਿਆ ਵੀ ਇਹਦਾ ਬਰਗਰਾਂ ਨੂੰ ਕਹਿੰਦੀ ਆ। ਚੱਲ ਡੱਡੂ। ਬੀਬੀ ਨੇ ਮੇਰੀ ਵੀ ਕਲਾਸ ਪੂਰੀ ਲਾਈ ਜੀ। ਹੈਂ, ਵੀ ਵਿੱਕੀ ਮਿੱਠਾ ਛੱਡ ਦੇ। ਮੈਂ ਮਿੱਠਾ ਤਾਂ ਮੈਂ ਕੱਦਾ ਛੱਡਿਆ। ਚਾਹ ਪੀਣੀ ਛੱਡ ਦੇ, ਕਹਿੰਦੀ ਮੈਂ ਚਾਹ ਪੀਣੀ ਕਿੱਥੇ ਛੱਡੀ। ਕਹਿੰਦੀ ਫਰੂਟ ਖਾ, ਮੈਂ ਫਰੂਟ ਖਾਂਦੇ ਨੂੰ ਮੈਨੂੰ 1.5 ਮਹੀਨਾ ਹੋ ਚੱਲਿਆ। ਹੈਂ, ਬਾਕੀ ਨੂਣ ਮਿਰਚ ਘਟਾ ਲਾ ਸਬਜ਼ੀਆਂ 'ਚ, ਉਹ ਸਾਡੇ ਘਟਣਾ ਨਹੀਂ ਹੈਗਾ, ਕਿਉਂ ਮੈਂ ਇਕੱਲਾ ਮਰੀਜ਼ ਆ, ਬਾਕੀ ਸਾਰੇ ਠੀਕ ਆ। ਚੱਲ ਕੋਈ ਨਹੀਂ ਵੀ ਚੱਲ ਹੌਲੀ ਹੌਲੀ ਫਰਕ ਪੈਂਦਾ ਪੈਂਦਾ ਪਊਗਾ।
ਤੇ ਅੱਜ ਮੰਮੀ ਵੀ ਡਾਕਟਰ ਕੋਲ ਜਾ ਕੇ ਆਈ ਹੈ। ਕਿਆ ਕਿਹਾ ਡਾਕਟਰ ਨੇ?
ਡਾਕਟਰ ਕਹਿੰਦਾ ਵੀ ਨਿਗਾਹ ਤੁਹਾਡੀ ਠੀਕ ਹੈਗੀ।
ਹਾਂ।
ਚੈੱਕ ਕਰਿਆ ਦੋ ਤਿੰਨ ਜਗ੍ਹਾ।
ਅੱਛਾ ਜੀ।
ਤੇ ਹੁਣ ਕਹਿੰਦਾ ਵੀ ਤੁਸੀਂ ਹਫ਼ਤੇ ਬਾਅਦ ਆਏ ਆ, ਫਿਰ ਤੁਸੀਂ ਮਹੀਨਾ ਬਾਅਦ ਆਉਣਾ ਹੈਗਾ।
ਠੀਕ ਹੈ।
ਫਿਰ ਤੁਹਾਡੀ ਨਿਗਾਹ ਚੈੱਕ ਕਰਕੇ ਤੇ ਤੁਹਾਨੂੰ ਐਨਕ ਦਾ ਨੰਬਰ ਦੇ ਦੂੰਗਾ, ਤੁਸੀਂ ਐਨਕਾਂ ਲਾ ਲਿਓ।
ਐਨਕ ਲਾਉਣੀ ਪਊਗੀ ਜਣੀ?
ਐਨਕ ਲਾਉਣੀ ਪਊਗੀ ਤੁਹਾਨੂੰ।
ਨਹੀਂ, ਉਹਨੇ ਪਹਿਲਾਂ ਨਹੀਂ ਦੱਸਿਆ ਵੀ ਐਨਕ ਲਾਉਣੀ ਪਊਗੀ ਨਹੀਂ?
ਕਿਹਾ ਉਹਨੇ, ਨੇੜੇ ਦੀ ਤਾਂ ਲੱਗਣੀ ਓ ਲੱਗਣੀ ਆ, ਦੂਰ ਦੀ ਕਲੀਅਰ ਹੋ ਜਾਣੀ ਗੱਲ।
ਅੱਛਾ। ਹਾਂ।
ਜੇ ਉਹ ਲੈਂਜ ਨਹੀਂ ਪਵਾਉਂਦੇ ਤਾਂ ਫਿਰ ਦੂਰ ਨੇੜੇ ਦੋਹਾਂ ਦੀ ਐਨਕ ਵੀ ਲੱਗਣੀ ਤੀ, ਫਿਰ ਆਪਰੇਸ਼ਨ ਵੀ ਹੋਣਾ ਤਾ।
ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਉਧਰ ਸਾਰਿਆਂ ਨੂੰ। ਬੈਗ ਇਹ ਤਾਂ ਤੇਰਾ ਗਰਦਨ ਅੱਜ ਕਿੱਥੇ ਵਾਸਤੇ ਲਿਆਉਂਦਾ ਤਾਂ ਬੈਗ ਇਹ ਐਂ ਕੱਛ ਚ ਪਾ ਕੇ ਸਾਡਾ ਨਾਨਾ ਸਕੂਲ ਜਾਇਆ ਕਰੂਗਾ।
ਪਟਨਾ ਸਾਹਿਬ ਤੋਂ ਆਇਆ ਤਾਂ।
ਚੱਲ ਸਤਿ ਸ੍ਰੀ ਅਕਾਲ ਬੁਲਾ, ਸਤਿ ਸ੍ਰੀ ਅਕਾਲ ਬੁਲਾ ਬਈ, ਬੋਲੋ ਬੋਲ ਕਹ ਵਾਹਿਗੁਰੂ ਜੀ।
ਬੋਲ ਪੁੱਤ।
ਹਾਂ, ਇਹਨੂੰ ਨਹੀਂ ਲੈ ਕੇ ਜਾਣਾ ਮਾਣੇ ਮਾਜਰੇ ਨੂੰ, ਨਹੀਂ ਨਹੀਂ ਲੈ ਕੇ ਨਹੀਂ ਜਾਣਾ।
ਲੈ ਕੇ ਨਹੀਂ ਜਾਣਾ, ਨੀਂਦੂ ਕੋਲ ਲੈ ਕੇ ਨਹੀਂ ਜਾਣਾ, ਬਸ ਪਈ ਰੋਈ ਜਾਵੇ।
ਨਹੀਂ ਬੁਲਾ ਸਤਿ ਸ੍ਰੀ ਅਕਾਲ, ਚੱਲ ਬੁਲਾ ਬੋਲ।
ਬੁਲਾ ਦੇ।
ਦੀਦੀ ਕਨੀ ਦੇਖ ਬਲਾ, ਉਧਰ ਨੂੰ ਦੇਖ
ਨਾ ਬੁਲਾਤੀ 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 ਬੁਲਾਤੀ।
ਕਿੱਥੇ ਉਧਰ ਨੂੰ ਦੇਖ ਕੇ ਕੈਮਰੇ ਚ ਨੂੰ ਦੇਖ
ਐਦਨ ਦੇਖ ਕੇ ਸਤਿ ਸ਼੍ਰੀ ਅਕਾਲ ਬੋਲ ਦੇ ਇੱਕ ਵਾਰੀ, ਮੇਰਾ ਪੁੱਤ ਨਹੀਂ ਫਿਰ ਕਹਦੇ।
ਕਹਿ ਦੇ ਕਾ ਹੋਰ ਸਾਰੇ ਐ ਪੁੱਛ ਕੇ ਤੁਸੀਂ ਸਾਰੇ ਠੀਕ ਠਾਕ ਹੈ ਜੀ, ਪੁੱਛੀ ਖੋਲ ਦੇ ਇਹਦੇ ਬੂਟ ਖੋਲ ਯਾਰ ਇਹਦੇ ਬੂਟ ਖੋਲ।
ਜੂਸ਼ ਨਹੀਂ ਮੂਡ। ਸ਼ੁਭ ਕਹਿੰਦੇ ਠੀਕ ਹੈ।
ਇਹ ਨਹੀਂ ਉਹ ਕਿੱਥੇ ਬੋਲੀ ਇਕਣਾ
ਉਹ ਬੋਲਤਾ ਬੋਲਤਾ ਭਾਈ ਬੋਲਤਾ। ਸ਼ੁਭ ਬੋਲ ਕੇ ਠੀਕ ਹੈ। ਹਾਂ ਠੀਕ ਆ।
ਇਹਦਾ ਜਦਿਆ ਬੂਟ ਚੱਕ ਲਿਆਉਂਦੀ, ਭੱਜ ਨੱਠ ਭੱਜ ਪਈ ਰਹਿੰਦੀ ਆ। ਤੇ ਇੱਕ ਦਿਨ ਆ ਜੀ ਪ੍ਰਿੰਟ ਲੜ ਗਈ ਉਰੇ, ਹਾਂ ਰੋਈ ਬਹੁਤ ਇਦਾਂ ਇਹ।
ਹਾਂ ਇਹ ਦੇਖੋ ਹਾਂ।
ਹਾਂ ਤੇ ਚੱਲ ਠੀਕ ਹੋ ਗਿਆ। ਵੈਸੇ ਮੈਨੂੰ ਡਰ ਜਾ ਲੱਗਿਆ, ਪਤਾ ਮੈਂ ਬਹੁਤ ਪੁਰਾਣੀ ਗੱਲ ਆ ਵੀ ਜਦ ਮੇਰਾ ਭਤੀਜਾ ਦਾਖਲ ਸੀ ਨਾ ਪੀਜੀਆਈ 'ਚ, ਉੱਥੇ ਇੱਕ ਨਾ ਜਵਾਕ ਦੇ ਬਾਂਹ ਤੇ ਭਰਿੰਡ ਲੜ ਗਈ ਉਰੇ, ਪਤਾ ਨਹੀਂ ਰੱਬ ਜਾਣੇ ਕੀ ਇਨਫੈਕਸ਼ਨ ਹੋਇਆ ਉਹਦਾ ਕੀ ਨਹੀਂ, ਉਹ ਪੀਜੀਆਈ ਲੈ ਕੇ ਪਹੁੰਚ ਗਏ ਜੀ ਇਹਨੂੰ। ਬਾਂਹ ਉਹਦੀ ਜੀ ਐਡੀ ਸੁੱਜੀ ਹੋਈ, ਡਾਕਟਰਾਂ ਨੇ ਜੀ ਬਸ ਸਮਝ ਲਓ ਵੀ ਜਵਾਬ ਇਹ ਦੇ ਦਿੱਤਾ ਵੀ ਬਾਂਹ ਇਹਦੀ ਇੱਥੇ ਤੋਂ ਕਰਨੀ ਓ ਪੈਣੀ ਹੈ, ਵੀ ਇਹ ਜ਼ਹਿਰ ਪਤਾ ਨਹੀਂ ਕੀ
ਬਹਿ ਜਾ।
ਵੱਢਣੀ ਪੈਣੀ ਆ ਹਾਂ।
ਵੀ ਉਹਦੇ ਜ਼ਹਿਰ ਵੱਧਦੀ ਜਾਂਦੀ ਸੀ ਉੱਪਰ ਨੂੰ, ਵੀ ਚਾ ਡਰ ਲੱਗਿਆ ਬਹੁਤ ਮਨ ਨੂੰ। ਜਦ ਇਹਦੇ ਪਿੰਡ ਲੜੀ ਮੇਰੇ ਦਿਮਾਗ ਤੋਂ ਸਾਰੀਆਂ ਗੱਲਾਂ ਘੁੰਮ ਗਈਆਂ ਹੈਂ ਵੀ ਚੱਲ ਇਹਦੇ ਤਾਂ ਐਂ ਵੀ ਸੋਜਾ ਜਦੇ ਕੰਟਰੋਲ ਹੋ ਗਿਆ, ਘੰਟੇ ਕੇ ਬਾਅਦ ਇਹ ਨੱਠਾ ਹੀ ਭੱਜੀ ਫਿਰੀ ਜੀ, ਭੁੱਲ ਗਈ। ਹੈਂ ਇਮਿਊਨਿਟੀ ਸਿਸਟਮ ਠੀਕ ਸੀ ਇਹਦਾ ਵਿਚਾਰੀ ਦਾ, ਉਹਦਾ ਵਿਚਾਰੇ ਦਾ ਇਮਿਊਨਿਟੀ ਸਿਸਟਮ ਸਹੀ ਨਹੀਂ ਤਾਂ ਇੱਧਰ ਇਮਿਊਨਿਟੀ ਸਿਸਟਮ ਮੇਰਾ ਠੀਕ ਕਰਨਾ ਪਹੁੰਚ ਗਈ ਜੀ ਸੰਦੀਪ ਕੌਰ।
ਤੇ ਉਹਦੇ ਭਿੰਡ ਲੜੀ ਸੀ
ਹਾਂਜੀ ਭਰਿੰਡ ਲੜ ਗਈ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਨੇ ਜਾਣੀ ਕਿ ਮੈਨੂੰ ਭਰਿੰਡ ਸਮਝਿਆ।
ਲੈ ਲਓ। ਉਹ ਗੱਲ ਕਰਦਾ ਮੈਂ, ਵੀਡੀਓ ਦਾ ਮਾਹੌਲ ਚੇਂਜ ਹੋ ਜਾਂਦਾ ਸੰਦੀਪ ਦੇ ਆਉਣ ਨਾਲ। ਇੱਕ ਗੱਲ ਹੈਗੀ ਆ ਵੀ ਜਦ ਇਹ ਆ ਜਾਂਦੀ ਫਿਰ ਥੋੜੀ ਜਿਹੀ ਐਨਰਜੀ ਜੀ ਮੈਨੂੰ ਵੀ ਮਿਲ ਜਾਂਦੀ ਹੈ।
ਉਹ ਸਾਰੇ ਬੋਲਣਾ
ਹੈਂ ਮੰਮੀ
ਮੈਂ ਸਾਡਾ ਮੇਨ ਬੰਦਾ ਹੈ ਫਿਰ ਇਹ ਵੀਡੀਓ ਦਾ, ਤੈਨੂੰ ਪਤਾ ਤਾਂ ਹੈ, ਇਹਦੇ ਬਿਨਾਂ ਵੀਡੀਓ ਬਣ ਨਹੀਂ ਸਕਦੀ ਹੈਗੀ।
ਹਾਂ।
ਠੀਕ ਹੈ ਪੁੱਤ।
ਨਾ ਤਾਂ ਮੰਮੀ ਹਾਂ ਤੇਰੀ ਸਿਫਤ ਮਾੜੀ ਤਾਂ ਤੈਨੂੰ ਕੁਝ ਨਹੀਂ ਕਿਹਾ।
ਤੇਰੀਆਂ ਸਿਫਤਾਂ ਹੀ ਕਰਦੇ ਆ ਪੁੱਤ, ਕੋਈ ਮਾੜੀ ਗੱਲ ਥੋੜੀ ਹੈ।
ਨਾ ਨਾ।
ਹਾਂ, ਹੋਰ ਤਾਂ ਤੈਨੂੰ ਕੁਛ ਨਹੀਂ ਕਿਹਾ ਹੈਗਾ।
ਮੰਮੀ, ਉਹ ਜਿਹੜੀ ਮੱਕ ਅੱਖ ਚੱਬ ਕੇ ਮਿੱਠ ਗੱਲ ਕਰਦਾ ਨਾ, ਉਹਦੇ ਵਿੱਚ ਕੋਈ ਚੋਰ ਹੈ।
ਅੱਖ ਅੱਖ ਚੱਬ ਕੇ ਮਿੱਟ ਦੱਬ ਕੇ।
ਉਹ ਤਾਂ ਹੁਣ ਤੈਨੂੰ ਪਤਾ ਹੈ ਚੋਰ ਹੈ ਕਿ ਕਿਆ ਹੈ, ਸਾਨੂੰ ਤਾਂ ਕੋਈ ਨਹੀਂ ਸਾਨੂੰ ਤਾਂ ਉਹ ਜੀ ਬੈਠਾ ਦਿਖਦਾ ਬੀਬੀ।
ਉਹ ਨਹੀਂ, ਉਹ ਤਾਂ ਤੇ ਹੂੰ ਸਰੋਂ ਦੀ ਗੱਲ ਕਰਦੇ ਤੇ।
ਹਾਂ
ਆਖਰ ਤੈਨੂੰ ਦਿਖਦਾ ਹੋਣਾ ਕਾਲਾ ਕਾਲਾ, ਪਤਾ ਨਹੀਂ ਕਿਆ ਹੈ।
ਦਾੜੀ ਚ ਤਾਂ ਲੱਗਦਾ ਮੈਨੂੰ ਤਣਕਾ।
ਨਹੀਂ।
ਉਹ ਲਾ ਲਾ, ਮੈਂ ਤਾਂ ਬੀਬੀ ਰਾਂ ਦੀ ਗੱਲ ਕਰਦਾ ਤਾ ਵੀ ਮਹਾਂ ਵੀ ਕਮੈਂਟਾਂ ਦੇ ਵਿੱਚ ਲੋਕ ਪੁੱਛਦੇ ਵੀ ਕਮਾਣੇ ਮਾਜਰੇ ਵਾਲੀ ਬੀਬੀ ਪੁੱਛ ਜਾਂਦੇ ਹੁੰਦੇ ਆ ਵੀ ਉਹ ਕੌਣ ਆ ਤੇ ਜਿਹੜੀ ਆ ਬੀਬੀ ਆਈ ਵੀ ਇਹ ਕੌਣ ਆ।
ਪਤਾ ਨਹੀਂ ਪਕੌੜੀਆਂ ਪੱਕੀਆਂ ਹੋਈਆਂ।
ਮੈਂ ਵੀ ਚੱਲ ਹੁਣ ਮੈਂ ਇਹ ਦੋਹੇ ਭੈਣਾਂ ਭਾਈ ਇਹ ਜਿਵੇਂ ਇਹ ਦੋਹੇ ਬੀਬੀਆਂ ਇਹਨਾਂ ਨੂੰ ਵੀ ਦੇਖ ਲਓ, ਇਹ ਦੋਹੇ ਭੈਣਾਂ ਐ ਉੱਕਣੇ।
ਦੋਨੇ ਬੀਬੀਆਂ ਦੇਖ ਲਓ।
ਸਬਾਬਾਂ ਨਾਲੇ ਹੀ ਮਿਲ ਲੈ।
ਹਾਂ
ਮੈਂ ਤੇ ਸ਼ੁਭ ਦੋਵੇਂ ਭੈਣਾਂ।
ਹਾਂ
ਚੱਲ ਤੂੰ ਪੈਣਾ ਹੀ ਹੈ, ਹੋਰ ਕੀ ਹੈ ਕਿਆ
ਅੱਛਾ, ਤੁਸੀਂ ਇਕੱਲੇ ਹੀ ਰਹਿ ਗਏ।
ਹਾਂ।
ਪੈਣਾ ਹੀ ਹੈ।
ਹੁਣ ਕਿਆ ਹੁਣ ਬੋਲ ਜਿਹੜਾ
ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ
ਤੁਸੀਂ ਇਕੱਲੇ ਹੀ ਰਹਿ ਗਏ।
ਹਾਂ
ਮਿੰਟ। ਇਹ ਦੋਨੇ ਭੈਣਾਂ, ਆਪਾਂ ਦੋਨੇ ਭੈਣਾਂ, ਇਹ ਦੋਨੇ ਭੈਣਾਂ।
ਹਾਂਜੀ, ਦੋਨੇ ਭੈਣਾਂ। ਹਾਂ।
ਅਬ ਤੇਰਾ ਕਿਆ ਹੋਗਾ ਕਾਲੀਆ?
ਤੇਰਾ ਭਾਈ ਕਿੱਥੇ ਆ?
ਮੇਰਾ ਭਾਈ ਗਿਆ ਵਾ ਸਮਾਜ ਸੇਵਾ ਕਰਨ, ਮੇਰਾ ਕੁਛ ਨਹੀਂ ਬਣਦਾ ਹੈਗਾ।
ਤੇਰਾ ਕੀ ਬਣੂਗਾ?
ਇਹ ਟੱਡੀ ਤਾਂ ਗਰਦਨ ਤਰਾਲੀ।
ਤੂੰ ਜ਼ਰੂਰ ਕੱਲਾ।
ਕਾਹਦੇ ਆ ਕੱਲਾ ਸੀ, ਕਾਹ ਵਾਸਤੇ ਬੈਠੀ ਹੈ ਕਿ ਉੱਤਾ ਤੇ ਮੈਂ
ਹਾਂ
ਹੈਗੀ ਆ ਤਾਂ ਮੈਂ ਵੀ ਆਪਣੇ ਘਰ ਵਾਲੇ ਦੇ ਨਾਲ।
ਕੱਲਾ ਕਾਹਤੇ ਹੈਗਾ? ਨਾ ਭਾਈ, ਆ ਤਾਂ ਤੂੰ ਝੂਠ ਗੱਲ ਕਹਿੰਦੀ, ਕੱਲਾ ਕੱਢਤਾ ਵਿਚਾਰਾ ਉਹ। ਨਾ ਭਾਈ ਨਾ, ਅਸੀਂ ਬੈਠੀਆਂ ਦੋ ਵਾਲੇ ਮਾਇਆ ਹੈ।
ਨਹੀਂ ਮੈਂ ਹੁਣ ਬੀਬੀ ਨੇ ਵੀ, ਬੀਬੀ ਤੇਰੀ ਸਿਹਤ ਠੀਕ ਆ?
ਲੈ ਪੁੱਤ, ਕਾਹਤੇ ਕੱਲਾ ਹੈ?
ਹਾਂ, ਠੀਕ ਠਾਕ, ਵਧੀਆ।
ਚੜ੍ਹਦੀ ਕਲਾ ਚ ਨਾ? ਤੂੰ ਮੈਨੂੰ ਇਹ ਪਤਾ ਲੱਗਾ ਤੂੰ ਮੈਸ ਮੈਸ ਕਰਦੀ ਤਾਂ ਮੈਸ ਕਿਆ ਕਰਨੀ
ਮੈਂ ਇਸ ਨਾਲ ਪੁੱਤ ਕਹਿੰਦੀ ਤਾਂ ਸੀ ਸਲਾਹ ਤੇ ਵੀ ਕਿਆ ਕਰੀਏ ਹੁਣ, ਮੈਂ ਲੈਣੇ ਨੂੰ ਕਹਿੰਦੀ ਸੀ।
ਹੈ?
ਲੈਣ ਦਾ।
ਲੈ ਕੇ ਕਿਆ ਕਰੂੰਗੀ? ਬਹੁਤ ਖਜਾਲਤ ਹੋ ਜਾਣੀ ਕੱਟੀ ਦੀ, ਤੈਨੂੰ ਨਹੀਂ ਖਜਾਲਤ ਨਹੀਂ ਜਿੰਨੀ ਮੈਂ ਦੀ ਹੋ ਜਾਣੀ। ਦੁੱਧ ਵਾਲੇ ਡੰਗਰ ਦੀ ਬਹੁਤ ਦੇਖਭਾਲ ਕਰਨੀ ਪੈਂਦੀ, ਟਾਈਮ ਨਾਲ ਕੱਖ, ਟਾਈਮ ਨਾਲ ਪਾਣੀ ਉਹਨਾਂ ਨੂੰ ਹੈ, ਹਰਿਆਈ ਦਾ 20 ਸਿਆਪੇ ਤੇਰੀ ਜਾਨ ਨੂੰ ਪੈਣੇ। ਮੁੰਡੇ ਤੇਰੇ ਦੋਵੇਂ ਨੌਕਰੀ ਕਰਦੇ ਆ, ਤੇਰੇ ਗਲੇ ਪੈ ਜਾਣਾ ਸਾਰਾ ਕੁਛ।
ਨਾ, ਮੈਂ ਲੈਣੀ ਨਹੀਂ ਹੈਗੀ।
ਪਰ ਬੀਬੀ ਇਹ ਵੀ ਕਹਿੰਦੀ ਜੀ, ਇੱਕ ਗੱਲ ਕਹਿੰਦੀ ਜੇ ਕੋਈ ਤਿਉਹਾਰ ਹੁੰਦਾ ਕਹਿੰਦੀ ਕੋਈ ਗੋਹਾ ਮੰਗਿਆ ਨਹੀਂ ਦਿੰਦਾ, ਅੱਜ ਕੱਲ੍ਹ ਸਮਾਂ ਇਹੋ ਜਿਹਾ। ਗੱਲ ਇਹ ਵੀ ਸਹੀ ਹੈ ਵੀ ਜੇ ਕਿਸੇ ਨੇ ਦੇਹਲੀ ਲਿਪਣੀ ਹੁੰਦੀ ਕੋਈ ਬਹੁਤ ਬਹੁਤ ਉਹਦੇ 'ਚ ਆਪਣੇ ਉਹ ਚੀਜ਼ਾਂ ਆਪਾਂ ਵਰਤਦੇ ਆ ਗੋਹੇ ਵਾਲੀਆਂ, ਪਰ ਘਰ ਦੇ ਵਿੱਚ ਡੰਗਰ ਹੋਵੇ ਤਾਂ ਬੰਦਾ ਕੰਮ ਵੀ ਲੱਗਿਆ ਰਹਿੰਦਾ।
ਮੈਂ ਤਾਂ ਪੁੱਤ
ਇਹੋ ਜਿਹੀ ਗੱਲ ਨਹੀਂ ਹੈਗੀ ਵੀ ਨਾ ਕੰਮ ਲੱਗੇ, ਪਰ ਬੀਬੀ ਦੀ ਜੇ ਉਮਰ ਦੇਖੀਏ ਤਾਂ ਉਮਰ ਦੇ ਅਕੋਰਡਿੰਗ ਸਹੀ ਨਹੀਂ ਹੈਗਾ। ਹਾਂ ਤੇ ਬੀਬੀ ਹੁਣ ਫੇਰ ਸੁਣ ਜਿਓ ਬੈਠੀ ਹੈ, ਖੁੱਲਦੀ ਨਹੀਂ ਅੱਜ, ਪਹਿਲਾਂ ਤਾਂ ਬੜੀਆਂ ਹਾਂ
ਮਾਫ ਕਰ। ਬੀਬੀ ਨਾ ਬਾਬਾ ਨੂੰ ਨੀਂਦ ਆਉਂਦੀ ਆ, ਬੈ ਚੌਂਦਣ ਦੋ।
ਨੀਂਦ ਨਹੀਂ ਆਉਂਦੀ ਹੈਗੀ, ਇਹਦਾ ਮਨ ਹੈ ਨਾ ਜਿਹੜਾ ਚਿੱਤ ਹੈ ਉਹ ਘਰੇ ਪਿਆ ਹੈ ਵੀ ਮੈਂ ਕਦ ਘਰ ਚਲੇ ਜਾਵਾਂ।
ਤੇ ਨਹੀਂ ਆਉਂਦਾ ਹਜੇ, ਤੇਰੇ ਕੁੜਮ ਦਾ ਆਉਣ ਦਾ ਟਾਈਮ ਨਹੀਂ ਹੋਇਆ, ਉਹਨੇ 7 ਵਜੇ ਆਉਣਾ।
ਨਾ ਨਾ, ਇਹ ਵੀ ਮੇਰਾ ਘਰ ਹੈ।
ਇਹ ਉਹ ਤੇ ਆਉਣ ਤੇ
ਇਹ ਸਹੁਰਿਆਂ ਨੂੰ ਜਾਣਾ ਭੈਣੇ, ਕੋਈ ਨਾ ਚਲੇ ਜਾਈ।
ਰਾਜੀ ਰਹਿ ਮੇਰਾ ਕੁੜਮ, ਮੇਰੀਆਂ ਧੀਆਂ ਆਏਗੀਆਂ ਆਣ ਦਾਣਾ ਮੇਰੇ ਪੁੱਤ ਨੇ।
ਨਾ ਤੈਨੂੰ ਸਹੁਰਿਆਂ ਜਾਣ ਦੀ ਇੰਨੀ ਕਾਹਲੀ ਆ?
ਤੁਸੀਂ ਆਪਣੇ ਸਹੁਰੇ ਰਹਿੰਦੀਆਂ ਐ
ਹਾਂ, ਇਹਨਾਂ ਨੇ ਜਾਣਾ ਆਪਣੇ ਸਹੁਰੇ।
ਨਾ ਸਹੁਰੇ ਸਹੁਰੇ ਕਰੀ ਜਾਂਦੇ, ਧੀਆਂ ਕੋਲ ਵੀ ਰਹਿ ਲੈ ਇੱਕ ਰਾਤ।
ਨਹੀਂ ਆਉਂਦੀ।
ਲੈ ਬੀਬੀ ਨੂੰ ਮੁੱਦਤਾਂ ਹੀ ਹੋ ਗਏ ਉਹਨੇ ਬੀਬੀ ਨੂੰ ਉਰੇ ਰਾਤ ਰਹੀ,
ਮੈਂ।
ਹਸਾਤੀ ਬੀਬੀ ਮੈਂ ਤਾਂ।
ਮੁੱਦਤਾਂ ਹੀ ਹੋ ਗਏ ਉਹਨੇ ਬੀਬੀ ਨੂੰ ਉਰੇ ਰਾਤ ਰਹੀ ਨੂੰ।
ਸਹੀ।
ਨਹੀਂ, ਰਹਿ ਜਾ ਗਰੀਬਾਂ ਦੇ, ਰਹਿ ਜਾ, ਰਹਿ ਜਾ ਗਰੀਬਾਂ ਦੇ।
कुटिया में रह जाओ, गरीब की कुटिया में बीबी जी।
ਬਹਾਨਾ ਪਹਿਲਾਂ ਇਹਨੇ ਬਹਾਨਾ ਲਾਇਆ ਜੀ, ਪਹਿਲਾਂ ਕਹਿੰਦੀ ਮੇਰੀ ਕੱਟੀ, ਮੈਂ ਕੱਟੀ ਨੂੰ ਮੈਂ ਚੱਲ ਮੱਛਰੇ ਨੂੰ ਫੋਨ ਕਰ ਦਿੰਦਾ ਵੀ ਟਾਈਮ ਨਾਲ ਆ ਕੇ ਆਪਣੀ ਡਿਊਟੀ ਪਰ, ਤੇ ਉਹਦੀ 5 5:30 ਵਜੇ ਡਿਊਟੀ ਆਫ ਹੋ ਜਾਂਦੀ, ਵੀ ਆ ਕੇ ਆਪਣਾ ਭਾਈ ਕੱਖ ਕੰਡਾ ਜਿਹੜਾ ਉਹਨੂੰ ਕਰਨ ਵਾਲਾ ਕਰਦੀ, ਪਾਣੀ ਪੂਣੀ ਦਿਖਾ ਦੇ। ਨਾ ਨਾ, ਉਹ ਨਹੀਂ ਕਰਦਾ, ਉਹਨੂੰ ਤਾਂ ਫੋਨ ਤੇ ਨਹੀਂ ਵੇਲ। ਕਹਿੰਦੀ ਜੇ ਡਿਊਟੀ ਤੇ ਆ ਜਾਂਦੇ ਉਹ ਫੋਨ ਚਲਾਈ ਜਾਂਦਾ। ਮੈਂ ਚੱਲ
ਉਹ ਪੁੱਤ ਜਾਣਾ ਹੀ ਹੈ, ਜਾਣਾ ਤਾਂ ਲੱਗਣਾ ਹੀ ਹੈ, ਜਾਣਾ ਪੈਣਾ ਪੁੱਤ, ਅੱਜ ਵੀ ਕੱਲ ਨੂੰ ਵੀ ਜਾਣਾ ਪੈਣਾ।
ਪਿਆਰ ਵੀ ਹੁੰਦਾ ਕਿਤੇ ਜਦੋਂ ਪਿਆਰ।
ਨਾਨੀ ਨੇ ਜਾਣਾ ਏ, ਨਾਨੀ ਨੇ ਜਾਣਾ।
ਪਿਆਰ ਕੋਈ ਨਹੀਂ, ਪਿਆਰ ਵੀ ਹੈਗਾ ਮੇਰਾ ਬਥੇਰਾ, ਕੋਈ ਗੱਲ ਨਹੀਂ।
ਹਾਂ, ਜੇ ਨਿਆਣੇ ਜ਼ੋਰ ਗੱਲ ਜ਼ੋਰ ਮੇਰੇ ਨਹੀਂ ਮੇਰੇ
ਫੇਰ ਮੈਂ ਕਿਤੇ 4 ਕੁ ਵਜੇ ਤੇ ਆਉਂਗੀ ਫਿਰ ਭੈਣ, ਮੈਂ ਰਾਤ ਹੀ ਰਹਿ ਜੂੰ।
ਨਹੀਂ, ਮੈਂ ਜਿਹੜੀ ਗੱਲ ਕਰ ਫੇਰ ਤਾਂ ਫੇਰੇ ਰਹਿੰਦੀ ਆ ਭੈਣੇ, ਫੇਰ ਤਾਂ ਬੜੀ ਆਈ ਹੋਣੀ ਨਾ।
ਉਹ ਫੇਰ ਤਾਂ ਭੈਣੇ ਫੇਰੇ ਰਹਿੰਦੀ ਹੈ।
ਫੇਰ ਕਿੱਥੇ ਭੈਣੇ, ਫੇਰ ਕਿੱਥੇ ਭੈਣੇ।
ਹੁਣ ਤੁਸੀਂ ਆਏ ਹੋਏ ਹਾਂ ਫੇਰ ਤਾਂ ਫਿਰ
ਜੇ ਵੀ ਜੇ ਨਾ ਜੇ ਵਾਲਾ ਕੰਮ ਹੁੰਦਾ ਕਦੇ, ਨਾ ਫੇਰ ਵਾਲਾ ਹੁੰਦਾ ਕੰਮ ਕਦੇ।
ਸਹੀ। ਹਾਂ,
ਇਹ ਤਾਂ ਕਹਿੰਦਾ ਕੱਲ ਕਰੇ ਸੋ ਆਬ ਕਰ, ਅਬ ਕਰੇ ਸੋ ਨਹੀਂ, ਆਜ ਕਰੇ ਸੋ ਅਬ, ਕੱਲ ਕਰੇ ਸੋ ਅੱਜ ਕਰ, ਆਜ ਕਰੇ ਸੋ ਅਬ। ਉਹ ਤਾਂ ਅੱਜ ਜੇ ਤੂੰ ਡਿਸੀਜਨ ਲੈ ਲੂੰਗੀ।
ਚੱਲ ਕੋਈ ਨਾ।
ਚੱਲ ਕੋਈ ਨਹੀਂ, ਉਹਦਾ ਬੈੱਡ ਪਰ ਤੇ ਉੱਠ ਕੇ ਤੁਰਨ ਨੂੰ ਤਿਆਰ ਵੀ ਹੋ ਗਈ ਵੀ ਮੈਂ ਤੁਰੇ ਪਾ। ਮੈਂ ਇਹਨਾਂ ਨੇ ਤਾਂ ਪਤਾ ਨਹੀਂ ਵੀਡੀਓ ਦੇ ਵਿੱਚ ਮੇਰੇ ਤੇ ਆਪ ਵੀ ਬਣਾ ਲੈਣੀ ਵੀ ਉਹੀ ਰਹਿ ਜਾ। ਇਹ ਲੋਕ ਤਰਸਦੇ ਆ ਜੀ ਸਾਡਾ।
ਵਿਚਾਰੀ ਬੈਠੀ ਹੈ, ਕਹਿੰਦੀ ਮੈਨੂੰ ਕਿਆ
ਕੋਈ ਕਹਿੰਦਾ ਕੈਨੇਡਾ ਦਾ ਵੀਜ਼ਾ ਲੱਗ ਜਾਵੇ, ਕੋਈ ਕਹਿੰਦਾ ਆਸਟ੍ਰੇਲੀਆ ਦਾ ਲੱਗ ਜਾਵੇ, ਕੋਈ ਕਿਤੇ ਦਾ, ਕੋਈ ਕਿਤੇ ਦਾ, ਜਿਨ੍ਹਾਂ ਦੇ ਜਵਾਕ ਜਿੱਥੇ ਜਿੱਥੇ ਗਏ ਵੇ। ਸਾਡੀ ਮਾਤਾ ਦਾ 3 ਮਹੀਨੇ ਉੱਥੇ ਦਾ 3 ਸਾਲ ਦਾ ਵੀਜ਼ਾ ਲੱਗਿਆ ਪਤਾ, ਡੇਢ ਮਹੀਨਾ ਆਸਟ੍ਰੇਲੀਆ ਲਾ ਕੇ ਹੱਥ ਬੰਨਿਆ ਜੀ।
ਆਸਟ੍ਰੇਲੀਆ ਦਾ।
ਕਹਿੰਦੀ ਅੱਜ ਤੇ ਬਾਅਦ ਨਾ ਮੈਂ ਇੱਥੇ ਆਵਾਂ, ਨਾ ਮੈਨੂੰ ਬੁਲਾਈ। ਕੁੜੀ ਹੰਬ ਗਈ ਹੁਣ ਵੀ ਜ਼ੋਰ ਲਾ ਲਾ ਕੇ। ਕਹਿੰਦੀ ਤੇਰਾ ਵੀਜ਼ਾ ਖਤਮ ਹੋਣ ਵਾਲਾ ਵੀ 2 ਮਹੀਨੇ ਡੇਢ ਮਹੀਨਾ ਤੂੰ ਮੇਰੇ ਕੋਲ ਫੇਰ ਲਾ ਜਾ, ਵੀ ਤੇਰੀਆਂ ਮੈਂ ਟਿਕਟਾਂ ਸਾਰਾ ਕੁਝ ਕਰਾ ਦਿੰਦੀ ਆ।
ਉੱਥੇ
ਮਰਾ ਨਾ ਮਰਾ, ਕਹਿੰਦੀ ਮੈਂ ਨਹੀਂ ਜਾਣਾ। ਕਹਿੰਦੀ ਉਹ ਕੱਟੀ ਦਾ ਬਹਾਨਾ ਲਾਈ ਜਾਂਦੀ ਸੁੱਖੋ ਭੈਣੀ। ਕਹਿੰਦੀ ਜਾਂ ਤੂੰ ਯਾਤਰਾ ਪਰ ਜਾਂਦੀ, ਕਦੇ ਹਜ਼ੂਰ ਸਾਹਿਬ ਨੂੰ ਚਲੇ ਜਾਂਦੀ, ਕਦੇ ਪਟਨਾ ਸਾਹਿਬ ਨੂੰ ਚਲੇ ਜਾਂਦੀ, ਜਦ ਤੇਰੀ ਕੱਟੀ ਕਿੱਥੇ ਹੁੰਦੀ ਆ? ਕਹਿੰਦੀ ਮੈਂ ਉਹਦਾ ਹੀਲਾ ਕਰਕੇ ਜਾਂਦੀ ਆ। ਹੁਣ ਪਤਾ ਨਹੀਂ ਭਾਈ ਬੀਬੀ ਨੂੰ ਸਾਡੀ ਨੂੰ ਆਸਟ੍ਰੇਲੀਆ ਚੰਗਾ ਨਹੀਂ ਲੱਗਿਆ। ਹੈ ਬੀਬੀ, ਤੈਨੂੰ ਆਸਟ੍ਰੇਲੀਆ ਚੰਗਾ ਨਹੀਂ ਲੱਗਿਆ?
ਨਾ ਮੈਨੂੰ ਨੀ ਭਾਈ, ਮੇਰਾ ਜੀ ਨਹੀਂ ਲੱਗਿਆ।
ਬੀਬੀ ਕਹਿੰਦੀ ਜੇ ਤਾਂ ਮੇਰੇ ਨਾਲ
ਮੇਰਾ ਪਿਆਰ ਬਹੁਤ ਕਰਿਆ ਕੁੜੀ ਨੇ।
ਹਾਂ,
ਮੇਰਾ ਜਵਾਈ ਬਹੁਤ ਲਾਇਕ ਹੈ, ਮੇਰੇ ਦੋਤੇ ਲਾਇਕ ਹੈ, ਉਰੇ ਵੀ ਮੇਰੇ ਦੋਤੇ ਲਾਇਕ ਹੈ, ਉਰੇ ਵੀ ਜਵਾਈ ਠੀਕ ਹੈ, ਪਰ ਮੇਰਾ ਪੁੱਤ ਬਾਹਰ ਜੀ ਨਹੀਂ ਲੱਗਿਆ।
ਕਿਆ ਨਹੀਂ ਲੱਗਿਆ ਮਤਲਬ ਕਾਤੇ?
ਮੈਂ ਨਹੀਂ, ਮੈਨੂੰ ਉੱਥੇ
ਕੱਲੇ ਬੰਦੇ।
ਬੰਨਣਗਿਰੀ ਆ ਉੱਥੇ ਕੋਈ ਹੈ ਵੀ ਨਹੀਂ।
ਮੈਂ ਰਹਿ ਨਹੀਂ ਸਕਦੀ। ਮੈਂ ਤਾਂ ਹੁਣ ਜਿਹਨੇ ਸਾਰੇ ਘੁੰਮਣਾ ਘੁਮਾਉਣਾ, ਉਹ ਬੰਦਾ ਕਿੱਥੇ ਰਹਿੰਦਾ।
ਗੱਲ ਆ ਏ।
ਹਾਂ, ਇਹ ਤਾਂ ਹੈ ਸਿਆਣਾ ਪਰ
ਉੱਤੇ ਤੇ ਫਾਂਸੀ ਪਿੰਜਰੇ 'ਚ ਬੰਦ ਹੋ ਗਿਆ ਜਾ ਕੇ।
ਦੂਜੀ ਗੱਲ ਇਹ ਵੀ ਆ, ਜੇ ਸੁੱਖੋ ਭੈਣ ਜੀ ਜਾਂਦੀ ਆ ਫਿਰ ਤਾਂ ਚਲੇ ਜਾਊਂਗੀ।
ਔਖਾ ਹੋ ਜਾਂਦਾ ਏ, ਔਖਾ ਹੋ ਜਾਂਦਾ ਸਿਆਣੇ ਨੂੰ।
ਹਾਂ, ਹੁਣ ਜਦ ਮੇਰੇ ਘਰ ਕੋਈ ਹੈ ਵੀ ਨਹੀਂ, ਰੌਣਕ ਨਹੀਂ, ਚੱਲ ਵੀ ਚੱਲ ਹੋਰ ਕੁਛ ਮਨ ਹੋ ਜਾਂਦਾ ਵੀ ਤਾਂ ਕਰਕੇ ਪੁੱਤ ਮੈਂ ਆ ਗਈ। ਤੇ ਮੇਰਾ ਮੋਹ ਬਹੁਤ ਕਰਿਆ, ਮੋਹ ਤੁਸੀਂ ਵੀ ਮੇਰਾ ਕਰਦੇ, ਉਹ ਵੀ ਕਰਦੇ।
ਨਾਨੀ ਸਾਨੂੰ ਨਾਲ ਜੋੜਦੀ ਆ।
ਹੁਣ ਤਾਂ ਬੀਬੀ ਡਬਲ ਮਾਈਂਡਡ ਹੋਈ ਵੀ ਆ, ਕਹਿੰਦੀ ਵੀ ਤੁਹਾਨੂੰ ਵੀ ਨਹੀਂ ਮੈਂ ਛੱਡ ਕੇ ਜਾ ਸਕਦੀ, ਉਹਨਾਂ ਵੀ ਨਹੀਂ ਰਹਿ ਸਕਦੀ।
ਸਾਰਿਆਂ ਨੇ ਜੋੜਨਾ ਨਾ।
ਹੁਣ ਬੰਦਾ ਕਰੇ ਤਾਂ ਕਰੇ ਕਿਆ। ਹੁਣ ਤਾਂ ਤੇਰਾ ਵੀਜ਼ਾ ਤਾਂ ਐਕਸਪਾਇਰ ਹੋ ਜਾਣਾ। ਹੁਣ ਦੇਖਦੇ ਆ ਉਹ ਕੁੜੀ ਦਾ, ਉਹਦਾ ਫੇਰ ਕਹਿੰਦੀ ਆ ਭੋਲੀ ਦਾ ਵਿਚਾਰੀ, ਕਹਿੰਦੀ ਮੈਂ ਫੇਰ ਲਵਾ ਦੇਣਾ ਬੀਬੀ ਦਾ ਵੀਜ਼ਾ ਤਾਂ।
ਮੇਰਾ ਨਾ ਉਹ ਵੀਜ਼ਾ।
ਲਾਇਆ ਉਹ ਤੁਸੀਂ ਜੇ ਕੱਟੀ, ਕਹਿੰਦੇ ਕੱਟੀ ਇੱਥੇ ਲੈ ਆਉਂਗੀ ਚੋਟੀ ਤੁਹਾਡੀ।
ਉਹ ਨਹੀਂ ਭੈਣ, ਮੈਂ ਕਿੱਥੇ ਹਾਂ।
ਤੇਰੇ ਨਾਲ ਕੱਟੀ ਵੀ ਜਹਾਜ਼ ਚੜਾ ਦੀ ਤੇਰੀ।
ਤੂੰ ਗੱਲ ਕਰ।
ਹਾਂ।
ਕੱਟੀ ਵੀ ਤੇਰੇ ਨਾਲ ਚੜਾ ਦਿੰਦੇ ਜਹਾਜ਼, ਜੇ ਕੱਟੀ ਬਿਨਾਂ ਜੀ ਨਹੀਂ ਲੱਗਦਾ। ਭੋਲੀ ਨੂੰ ਕਹਿ ਦਿੰਦੇ ਭਾਈ ਉਹਦੇ ਵੀ ਵੀਜ਼ੇ ਦਾ ਹੀਲਾ ਕਰ, ਵੀ ਉਹ ਭਾਈ ਉਹਦੇ ਬਿਨਾਂ ਨਹੀਂ ਰਹਿ ਸਕਦੀ।
ਨਾ ਕੱਟੀ ਤਾਂ ਉੱਥੇ ਲੈ ਲੂੰਗੀ, ਡੰਗਰ ਹੈਗੇ ਆਏ ਤਾਂ ਜੇ ਜਾਣੇ ਦਾ ਮੂਡ ਬਣ ਗਿਆ।
ਨਾ ਜਿਹੜਾ ਨਹੀਂ, ਜੇ ਮੂਡ ਤਾਂ ਬਣਾ ਤੂੰ, ਮੂਡ ਤਾਂ ਵਧੀਆ। ਮੈਂ ਇੱਕ ਗੱਲ ਦੱਸਾਂ ਤੈਨੂੰ, ਇੱਥੇ ਜੇ ਤੂੰ ਉਰੇ ਰਹਿੰਦੀ ਹੈ, ਉਰੇ ਖਾਣ ਪੀਣ ਸਾਡੇ ਇਦਾਂ ਦੇ ਹੋਊਗੇ ਨਾ, ਸਾਡੀ ਉਮਰ ਘਟਦੀ ਜਾਂਦੀ ਹੈ। ਉੱਥੇ ਜੇ ਉੱਥੇ ਵੀ ਉੱਥੇ ਤਾਂ ਆਟੋਮੈਟਿਕ 10 ਸਾਲ ਉਮਰ ਵੱਧ ਜਾਂਦੀ ਤੇ ਕੋਈ ਵੀ ਸਿਆਣਾ ਜਾਂਦਾ, ਇੱਕ ਜਾ ਕੇ ਤੰਗ ਜ਼ਰੂਰ ਹੋ ਜਾਂਦਾ।
ਜਵਾਈਆਂ ਕੋਲ ਨਹੀਂ ਰਹਿੰਦੀਆਂ, ਚੰਗੀ ਲੱਗਦੀ ਮੈਂ ਉੱਥੇ।
ਉਹ ਨਾ ਨਾ, ਇਹ ਭੁਲੇਖਾ ਹੀ ਆ।
ਨਾ ਮੈਂ ਤਾਂ
ਇਹ ਨਹੀਂ।
ਇਹ ਪੁਰਾਣੀ ਸੋਚ ਦੇ ਮਾਲਕਾਂ ਇੱਕ ਜੀਤ ਹੋਇਆ।
ਮੈਨੂੰ ਜੱਪ ਆਉਂਦੀ।
ਉਧਰ ਡੈਡੀ ਨੂੰ, ਡੈਡੀ ਵੀ ਆਇਆ ਕੋਈ ਜਾਂਦਾ, ਮੈਂ ਇੱਥੇ ਨਹੀਂ ਰਹਿ ਸਕਦਾ।
ਨਾ ਨਾ।
ਹੁਣ ਮੈਨੂੰ ਕਹੀ ਜਾਂਦਾ ਜਾਂ ਪੋਲਟਰੀ ਫਾਰਮ ਤਿਆਰ ਹੋਊਗਾ, ਕਹਿੰਦਾ ਮੈਂ ਜ਼ਿਆਦਾ ਆਊਂਗਾ ਤੇਰੇ ਕੋਲ, ਫੇਰ ਰਹੂੰਗਾ ਉੱਥੇ।
ਜਦ ਕਹਿੰਦਾ ਤਾਂ
ਜਾਂ ਪੋਲਟਰੀ ਫਾਰਮ ਤਿਆਰ ਹੋਣਾ, ਫੇਰ ਉਹਨੇ ਕਹਿਣਾ ਨਹੀਂ ਯਾਰ ਹੁਣ ਮੇਰਾ ਔਖਾ ਨਹੀਂ। ਗੱਲ ਇਹ ਵੀ ਹੈ ਵੀ ਘਰ ਵੀ ਸੰਭਾਲਣਾ ਭਾਈ, ਸਿਆਣੇ ਦਾ ਕੰਮ, ਉਹਨੇ ਆਪਣਾ ਘਰ ਵੀ ਦੇਖਣਾ, ਉਹ ਨੂੰਹ ਵੀ ਉੱਥੇ, ਸਾਰਾ ਕੁਝ ਦੇਖਣਾ, ਸਮੇਂ ਦੇ ਮੁਤਾਬਕ ਚੱਲਣਾ ਪੈਂਦਾ।
ਨਹੀਂ ਔਖਾ।
ਬਹੁਤ ਪੁੱਤ ਇਹ ਦੇਖਣਾ ਪੈਂਦਾ।
ਹਾਂ।
ਐ ਬੀਬੀ, ਹੁਣ ਤਾਂ ਬਹੁਤ ਕੁਝ ਚੇਂਜ ਹੋ ਗਿਆ। ਸਭ ਧੀਆਂ ਪੁੱਤ ਇੱਕ ਬਰਾਬਰ।
ਹੂੰ।
ਖਬਰੇ ਮੇਰਾ ਵੀ ਕਿਆ ਪਤਾ, ਮੈਂ ਵੀ ਆਪਣੀ ਧੀ ਕੋਲ ਰਹਿਣਾ।
ਇਹ ਵੀ ਨਹੀਂ ਪਤਾ ਭਾਈ।
ਮੈਂ ਤਾਂ ਨਾਲੇ ਜਾਊਂਗੀ ਜੈਸਮੀਨ ਦੇ,
ਹਾਂ।
ਇਹਨੇ ਤਾਂ ਨਾਲੇ ਜਾਣਾ ਭੈਣ।
ਮੇਰਾ ਜੀ ਨਹੀਂ ਲੱਗਣਾ। ਇੱਕ ਗੱਲ ਇੱਕ ਫ੍ਰੀ ਫਿਰ। ਹਾਂ, ਮੇਰਾ ਕਿਆ ਜੈਸਮੀਨ।
ਹੁਣ ਨਹੀਂ ਬੀਬੀ,
ਕਦੇ ਮਾਸੀ ਭੇਜ ਦਿੰਦੇ ਆ, ਕਦੇ ਮੰਮੀ ਕਹਿੰਦੀ ਮੈਂ ਆਪ ਚੱਲੂਗੀ।
ਮੇਰੀ ਗੱਲ ਇਹ ਤਾਂ ਚੱਲ ਗੱਲ ਕਹਿਤੀ ਇਹਨਾਂ ਨੇ, ਹੁਣ ਅਗਲੇ ਹੁਣ ਵੀਡੀਓ ਦੇਖਦੇ ਪਿਛਲੇ ਮਹੀਨੇ ਤੇ ਸੁੱਖੋ ਭੈਣ ਜੀ ਨੂੰ ਚੱਲ ਆ ਐਮਰਜੈਂਸੀ ਚ, ਚੱਲ ਡਾਕਟਰ ਕੋਲ ਨੂੰ। ਜੇ ਕਦੇ ਮੁੰਡੇ ਨੇ ਰਿਸ਼ਤੇ ਨੂੰ ਮੰਨਣਾ ਤਾਂ ਵੀ ਨਹੀਂ ਮੰਨਣਾ, ਇਹਨੇ ਕਹਿਣਾ ਕਿੱਥੇ ਖੜੀ ਸੀ ਫਿਰੀ ਜਾਊਂਗੇ ਉਹਨੂੰ,
ਆ ਵੀ ਪੰਗਾ ਹੀ ਆ।
ਆ ਵੀ
ਵੈਸੇ ਆ ਵੀ ਵੈਸੇ ਗੱਲ ਠੀਕ ਆ।
ਕਿੱਥੇ ਖੜੀ ਸੀ ਫਿਰੀ ਜਾਓ। ਨਾ ਠੀਕ ਹੈ ਗੱਲ, ਬੰਦਾ ਸਹੀ ਸਲਾਮਤ ਹੋਵੇ ਉਹਨੂੰ ਤਾਂ ਲਿਜਾਂਦੇ ਚੰਗੇ ਵੀ ਲੱਗਦੇ ਆ।
ਇਹ ਹਾਂ, ਇਹ ਵੀ ਗੱਲ ਠੀਕ ਆ।
ਹੈਂ ਵੀ ਹੁਣ
ਚੱਲ ਕੋਈ ਨਾ ਜੀ, ਮੈਂ ਉਰੀ ਰਹੂੰਗੀ।
ਹਲੇ ਕੁਹਾੜਾ ਨਾ ਮਾਰੋ।
ਇੱਥੇ ਰਹੂੰਗੀ, ਇਹਨਾਂ ਦਾ ਲਵਰੀ ਪੀਊਂਗੀ।
ਭੈਣ ਮੇਰਾ
ਮੈਂ ਕਹਤੇ ਮਰ ਜਾਵਾਂ ਹੈਗਾ ਆ, ਗੋਲੀਆਂ ਚਲਾਉਂਦੀ ਕਹਿੰਦੀ ਮਰ ਜਾ ਲੈ, ਪਤਾ ਨਹੀਂ ਕਿਆ ਦੇਖੀ ਜਾਂਦੀ ਹੈ
ਜੀ ਨਹੀਂ
ਅੰਦਰ ਬੈਠੀ ਉੱਥੇ ਕਿਹੜੀ ਚੱਲਦੀ ਹੈਗੇ।
ਟੀ ਫੋਨ 'ਚ ਕਿਆ ਨਹੀਂ।
ਨਹੀਂ।
ਉਧਰ ਨੂੰ ਚਲਾ ਦੇ, ਉਧਰ ਨੂੰ ਚਲਾ ਸਾਰਾ ਕਿ ਨਹੀਂ।
ਬੰਦਾ ਤਾਂ ਕੋਈ ਦਿਖਦਾ ਨਹੀਂ ਚੱਲ।
ਕਹ ਖਬਰਦਾਰ, ਹੈਂਡ is up ਕਰ, ਕਹ ਹੈਂਡ is up ਕਰੋ।
ਸਹੀ ਗੱਲ ਹੈ।
ਚਲੋ
ਆ ਗਿੱਗਿਆ ਗਿੱਗਿਆ। ਫਿਰ ਹੱਸਦੀ ਬਹੁਤ ਸੋਹਣਾ।
ਬੁਬੂ ਬੁਬੂ ਬੁਬੂ, ਨਾਨੀ ਨੂੰ ਲੱਖ ਲਾ
ਵਧੀਆ ਏ।
ਨਾਨੀ ਨੂੰ ਕਹਿ, ਨਾਨੀ ਨੂੰ ਪਾਰ ਕਰਕੇ ਕਹਿ, ਕਹਿ ਉਰੀ ਰਹਿ ਜਾ,
ਕਿ ਬੀਚ ਨਾਨੀ ਰਹਿ ਜਾ।
ਕਹ ਸਵੇਰੇ ਚੱਲੂਗੇ,
ਨਾਨੀ ਨੂੰ ਪਾਰ ਕਰ।
ਇਹਨੇ ਕਹਿਣਾ ਹੀ ਨਹੀਂ, ਇਹ ਤਾਂ ਆਪ ਤਿਆਰ ਹੋਈ ਵੀ ਨੀਂਦੂ ਕੋਲ ਜਾਣ ਨੂੰ, ਇਹਨੇ ਨਹੀਂ ਕਹਿਣਾ।
ਕਹ ਸਵੇਰੇ ਚੱਲੂਗੇ।
ਨਾਨੀ ਨੂੰ ਕਹਿ ਸਵੇਰੇ ਚੱਲੂਗੇ,
ਕਿ ਨਾਨੀ ਸਵੇਰੇ ਚੱਲ, ਆਪਾਂ ਕੱਲ ਨੂੰ ਚੱਲੂਗੇ ਨਾਨੀ ਨੂੰ ਛੱਡਣ।
ਹਾਂ ਸਵੇਰੇ, ਹਾਂ।
ਪਿਆਰ ਜੱਫੀ ਪਾ ਕੇ ਕਹਿ ਆਈ ਨੀ ਨਾਨੀ ਨੇ,
ਜੱਫੀ ਕਰਕੇ ਪਾਰੀ ਕਰ, ਪਾਰੀ ਕਰ ਲੈ, ਇੱਕ ਪਾਰੀ ਕਰ ਲੈ।
ਜੱਫੀ ਪਾ ਕੇ ਕਹਿ ਕਿ ਨਾਨੀ ਇੱਕ ਚਾਕਲੇਟ ਦਊਂਗੀ, ਕਹਿ ਕੱਲ ਨੂੰ ਚੱਲੂਗੇ।
ਜਾਂ ਪਾਰੀ ਕਰਕੇ ਇਹ ਲੈ ਕਰਾ ਲਓ, ਕਰਾ ਲਓ
ਉਹਨੇ ਕਹਿਣਾ ਹੀ ਨਹੀਂ।
ਕਹ ਟੋਫੀ ਲੈ ਕੇ ਦਵਾਂ ਇੱਕ ਦੁਕਾਨ ਤੋਂ ਪੁੱਛ ਨਾਨੀ ਨੂੰ ਪੁੱਛ ਕੇ ਟੋਫੀ ਲੈ ਕੇ ਦਵਾਂ।
ਪਾਰੀ ਇਹਦੇ, ਕਰਾ ਲਓ ਪਾਰੀ ਇਹਦੇ। ਓ
ਬੋਲ ਤਾਂ ਦਵੇ।
ਇਹ ਤਾਂ ਆਪ ਬੈਠੇ।
ਚੌੜ ਕਰਦੀ ਹੈ
ਇਹ ਆਪ ਤਿਆਰ ਹੋਈ ਵੀ ਆ ਨਾ।
ਬੀਬੀ। ਇੱਕ ਗੱਲ ਹੈਗੀ ਆ, ਤੇਰੇ ਆਉਣ ਨਾਲ ਸੁੱਖੋ ਭੈਣ ਜੀ ਥੋੜੀ ਜੀ ਉਹ ਹੋ ਗਈ, ਕੈਮ ਜੀ ਹੋ ਗਈ, ਨਹੀਂ ਤਾਂ 4 ਵਜੇ ਤੇ ਆ ਲੱਗਦੀ ਗੱਲ। ਹਾਏ ਮੈਨੂੰ ਕੁਝ ਹੁੰਦਾ, ਚਾਹ ਦੇ ਦਿਓ ਮੈਨੂੰ, ਮੈਨੂੰ ਕੁਝ ਹੁੰਦਾ। ਬਸ ਐਕੜੀ ਪੈ ਕਰਦੇ ਕਰਦੇ ਬੈੱਡ ਪਰ ਗਿਰ ਜਾਣਾ ਚੱਲ।
ਕਰ ਜੋ ਕਰ ਜੋ।
ਹਾਂ।
ਲੈ ਵੀ ਸਤਿ ਸ੍ਰੀ ਅਕਾਲ ਬੁਲਾ ਲਈ ਭੈਣ, ਹੁਣ ਸਤਿ ਸ੍ਰੀ ਅਕਾਲ।
ਪਾਪਾ ਜੀ।
ਟੈ ਟੈ ਟੈ।
ਪਾਪਾ ਜੀ।
ਉਹਨੇ ਰੁੱਸ ਜਾਣਾ ਫਿਰ, ਕਹਿੰਦਾ ਤੇਰੀ ਮੰਮੀ ਮੈਨੂੰ ਸਤਿ ਸ੍ਰੀ ਅਕਾਲ ਨਹੀਂ ਬੁਲਾ ਕੇ ਗਈ। ਚੱਲ ਫਿਰ ਪਤਾ
ਪਾਪਾ ਜੀ ਨੇ ਇੱਕ ਵਾਰ ਉਲਾਂਭਾ ਦਿੱਤਾ ਸੀ ਵੀ ਕੁੜਮਣੀ ਆਈ ਵੀ ਮੈਨੂੰ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਹੈਗੀ। ਮੰਮੀ ਉਹ ਗੱਲ ਕਹਿੰਦੀ ਵੀ ਉਹ ਭਾਈ ਸਤਿ ਸ੍ਰੀ ਅਕਾਲ ਨਹੀਂ।
ਚਲੋ।
ਗੱਲ ਤਾਂ ਹੋਈ ਚੱਲੀ
ਆ ਜਾਓ, ਆ ਜਾਓ ਨਾਨੀ।
ਪਾਪਾ ਜੀ ਨੇ ਵੀ।
ਚੱਲ ਚੱਲ
ਫੋਨ ਲਾ ਦੇ।
ਤੂੰ ਨਹੀਂ ਸਾਈਨ।
ਉਹ ਆਈ ਤੂੰ ਡਿੰਗਾ ਨਹੀਂ ਦੂਰ ਹੁੰਦਾ ਲੈ, ਹੱਥ ਕਰ ਲੈ ਤੇਰੀ ਵੀ ਦੱਸ।
ਤੇ ਮਾਤੀ ਤੇਰੀ।
ਚੱਲ।
ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਹੈ ਜੀ?
ਪਾਪਾ ਜੀ ਪਾਣੀ।
ਚਲੋ ਆ ਜਾਓ, ਆ ਜਾਓ, ਆ ਜਾਓ।
ਜੋ ਬਸ ਇੰਨਾ ਕੁ ਕੰਮ ਤਾਂ ਪਾਪਾ ਜੀ ਨੂੰ ਸਤਿ ਸ੍ਰੀ ਅਕਾਲ ਬੁਲਾਉਣ ਦਾ।
ਮੰਮੀ ਵੀ ਬੁਲਾਊਗੀ।
ਭਾਜੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ, ਵੀਡੀਓ ਬਣਦੀ ਹੈ ਜੀ, ਇਸ ਕਰਕੇ ਚੱਲ ਰਿਹਾ ਪ੍ਰੋਸੈਸ। ਚਲੋ। ਹਾਂ ਹਾਂ, ਆ ਗਿਆ ਹੋਇਆ।
ਨਾ, ਅੱਜ ਦੋਵੇਂ ਕੁੜਮਣੀਆਂ ਨੇ ਸਤਿ ਸ੍ਰੀ ਅਕਾਲ ਬੁਲਾਈ। ਹਾਂ ਵੀ ਚੱਲ ਕੋਈ ਨਹੀਂ, ਇਹਦਾ ਪਿਆਰ ਰੱਖਣੀ ਚੱਲ।
ਕੋਈ ਨਾ
ਇਹ ਐਕਣੀ ਹੈ, ਇਹ ਸਤਿਕਾਰ ਹੁੰਦਾ, ਸਿਆਣਿਆਂ ਦਾ ਸਤਿਕਾਰ ਹੁੰਦਾ ਇੱਕ ਨਹੀਂ।
ਨਹੀਂ, ਇਹ ਤਾਂ ਨਹੀਂ, ਚਲੋ ਠੀਕ ਹੈ, ਬਹੁਤ
ਜਿਹੜਾ ਘਰ 'ਚ ਬੜਾ ਹੁੰਦਾ ਜੀ, ਜੇ ਅਸੀਂ ਉਹਦਾ ਨਾ ਸਤਿਕਾਰ ਕਰਾਂ ਤੇ ਕਰਮ ਕਿਹਦਾ?
ਹਾਂ,
ਸਾਡੇ ਸਾਰਿਆਂ ਤੋਂ ਤਾਂ ਹੁਣ ਪਾਪਾ ਜੀ ਬੜੇ ਹੋ ਰਹੇ। ਫਿਰ ਜਿਹੜਾ ਸਾਡੇ ਕੋਲ ਰਿਸ਼ਤੇਦਾਰ ਮੋਹ ਮਿੱਤਰ ਮਲਾ ਜਾਊਗਾ, ਪਾਪਾ ਜੀ ਬੈਠੇ ਹੋਣ, ਉਹਨੂੰ ਨਾ ਬੁਲਾਉਣ, ਫਿਰ ਤਾਂ ਗੱਲ ਗਲਤ ਹੋ ਜਾਂਦੀ ਹੈ। ਹਾਂ ਤੇ
ਨਹੀਂ ਤੂੰ ਕੀ ਕਹਿਣਾ?
ਨਹੀਂ ਨਹੀਂ,
ਹਾਂ, ਇਹ ਆਈ ਤਾਂ ਹੈਗੀ ਕੁਛ
ਕੁਛ ਕਹਿਣਾ ਹੀ ਮਾਸੀ। ਮਾਸੀ ਬੋਲੋ।
ਗੱਲ ਹੀ ਹੈਗੀ ਗੋਲ ਮੋਲ ਕਰ।
ਰੱਬ ਹੀ ਨਾ ਅੱਜ ਤਾਂ ਕੁੜਮਣੀ ਪਰ
ਨਾ। ਠੀਕ
ਆ ਕੁੜਮਣੀ ਨੇ ਇੱਕ ਦਿਨ ਸਤਿ ਸ਼੍ਰੀ ਅਕਾਲ ਮੁੜ ਕੇ ਮੂੰਹ ਤੇ ਗਿਆ ਅੱਜ ਮੈਨੂੰ ਸਤਿ ਸ਼੍ਰੀ ਅਕਾਲ।
ਕੁੜਮਣੀ ਤੇ ਕੁੜਮਣੀ ਚੜੀ ਵੀ ਹੈ।
ਜੇ ਭਾਜੀ ਨੇ ਕਹਿਣਾ ਕਰਨੀ, ਮੈਂ ਕਹਿਣਾ ਭਾਜੀ ਇਹ ਵੀ ਚਾਹੀ ਮੈਂ ਕਹਿਣਾ ਵੀ ਚਲੋ ਭਾਈ
ਕਰਮਾਂ ਵਾਲਾ ਅਗਲਾ ਚ ਜਿਹਦੀਆਂ ਦੋ ਕੁੜਮਣੀਆਂ
ਹਾਂ,
ਸਤਿ ਸ੍ਰੀ ਅਕਾਲ ਬੁਲਾ ਕੇ ਲਿਆਈਏ।
ਜਾਂਦੀਆਂ।
ਨਹੀਂ ਪਰ ਇਹ ਇੱਕ ਗੱਲ ਹੈਗੀ ਆ, ਅੱਜ ਕੱਲ ਸਮਾਂ ਹੈ ਜਾਂ ਨਾ, ਰਿਸ਼ਤੇਦਾਰ ਰਿਸ਼ਤੇਦਾਰ ਨੂੰ ਦੇਖ ਕੇ ਮੂੰਹ ਮੋੜਦਾ, ਠੀਕ ਹੈ ਨਾ?
ਹਾਂ, ਨਾ ਮੇਰੇ ਰਿਸ਼ਤੇਦਾਰ ਨਹੀਂ ਮੋੜਦੇ ਬਈ, ਨਾ ਮੇਰੀਆਂ ਇਹ ਕੁੜੀਆਂ ਮੋੜਨ, ਨਾ ਮੇਰੇ ਜਵਾਈ ਮੋੜਨ।
ਕੋਈ 100 ਤੋਂ 10%। ਹਾਂ,
ਤੇ ਬਾਕੀ ਆ ਮੇਰੀ ਭੈਣ ਹੈ, ਇਹ ਵੀ ਬਹੁਤ ਖੁਸ਼।
ਨਹੀਂ ਗੱਲ ਉਹ ਵੀ ਠੀਕ ਹੈ ਨਾ ਬੀਬੀ।
ਦੋਤੀ ਮੇਰੀ ਜੈਸਮੀਨ ਦਾ ਤਾਂ ਕੋਈ ਲੇਖਾ ਹੀ ਕੋਈ ਨਹੀਂ, ਇੰਨਾ ਕੁ ਮੇਰਾ ਪਿਆਰ ਕਰਦੀ
ਹੂੰ ਨਾ ਨਾ ਨਾ, ਠੀਕ ਹੈ।
ਇਹ ਸਭ ਦਾ ਹੀ ਕਰਦੀ ਹੈ,
ਹਾਂ, ਨਾ ਸਤਿਕਾਰ
ਜੈਸਮੀਨ, ਬਹੁਤ
ਇਹ ਨਹੀਂ ਕੋਈ ਸਤਿਕਾਰ ਸਭ ਦਾ ਹੀ ਕਰਦੀ ਹੈ।
ਬਹੁਤ ਠੀਕ ਹੈ।
ਅਸੀਂ ਪਤਾ ਗੱਲ ਪਤਾ ਕਿ ਬੀਬੀ, ਅਸੀਂ ਇਹਦੀ ਪਰਵਰਿਸ਼ ਕਰੀ ਆ ਉਸ ਹਿਸਾਬ ਨਾਲ।
ਲੜ ਵੀ ਸਾਰੇ ਰਲੇ ਪੈਂਦੀ ਆ।
ਅਸੀਂ ਪਰਿਵਾਰ ਦੇ ਵਿੱਚ ਆ, ਸਾਡੇ 4-5 ਘਰ ਆ ਵਿੱਚ, ਹਾਂ, ਤੇ ਇਹਨੇ ਸਾਨੂੰ ਦੇਖਿਆ ਵੀ ਅਸੀਂ ਆਪਣੇ ਚਾਚੇ ਤਾਇਆਂ ਦੀ ਰਿਸਪੈਕਟ ਕਿਵੇਂ ਕਰਦੇ ਆ, ਉਹਨਾਂ ਦੇ ਅੱਧੇ ਬੋਲ ਪਰ ਅਸੀਂ ਕਿਵੇਂ ਖੜਦੇ ਆ।
ਹਾਂ ਹਾਂ।
ਸਾਡਾ ਹੁਣ ਜਿਵੇਂ ਉਧਰ ਰਾਜੂ ਬਾਈ ਆ, ਜੋ ਸਾਨੂੰ ਗੱਲ ਕਹਿ ਦੇਵੇ ਅਸੀਂ ਉੱਕਣ ਹੀ ਕਰ ਦੇਣਾ ਹੈ।
ਹੂੰ।
ਤਾਂ ਇਹਨੇ ਸਾਡੇ ਸੰਸਕਾਰ ਅਪਣਾਏ ਹੋਏ ਆ ਵੀ ਜੇ ਸਾਤੇ ਆਪ ਤੇ ਬੜੇ ਨੇ ਸਾਡੀ ਸ਼ੁਰੂ ਤੋਂ ਹੀ ਆ ਜੀ, ਆਪ ਤੇ ਬੜੇ ਨੂੰ ਜੀ ਕੇ ਸਾਡੀ ਮਾਤਾ ਨੇ ਪਹਿਲੀ ਕਹਿਣਾ ਸਿਖਾਤਾ ਵੀ ਜੇ ਆਪ ਤੇ ਬੜਾ ਕੋਈ ਵੀ ਤੁਹਾਡੇ ਨਾਲ ਕੋਈ ਗੱਲ ਕਰਦਾ, ਉਹਨੂੰ ਜੀ ਤੇ ਸਿਵਾ ਸੰਬੋਧਨ ਨਹੀਂ ਕਰਨਾ ਹੈਗਾ।
ਹੂੰ।
ਤੁਹਾਡੇ ਉਹਦੇ ਵਿੱਚ ਜੀ ਹੋਣਾ ਹੀ ਚਾਹੀਦਾ ਜਿਹੜੀ ਵੀ ਗੱਲ ਕਰਨੀ ਹੈ ਤੁਸੀਂ। ਹੈਂ, ਉੱਕਣ ਹੀ ਹੁਣ ਜੈਸਮੀਨ ਦੇ ਉਹਦੇ ਵਿੱਚ ਆ ਗਿਆ, ਪਰ ਥੋੜ੍ਹੀ ਜਿਹੀ ਪੜ੍ਹ ਗਈ ਜ਼ਿਆਦਾ। ਹੁਣ ਪੜ੍ਹਿਆ ਹੋਇਆ ਕੜ੍ਹਿਆ ਹੋਇਆ ਦਾ ਬੰਦੇ ਦਾ ਅਲੱਗ ਹੁੰਦਾ ਥੋੜ੍ਹਾ ਜਿਹਾ।
ਹਾਂ।
ਇਹਨੇ ਜੋ ਜੋ ਹੁਣ ਆਹ ਘਰ 'ਚ ਤਾਂ ਨਿਕਲ ਕੇ ਗਾਹਾਂ ਜਾਣਾ, ਹੋਰ ਜ਼ਿੰਦਗੀ 'ਚ ਵਿਚਰਨਾ, ਫੇਰ ਇਹਨੇ ਕੱਢਣਾ ਵੀ ਕਿਵੇਂ ਕੱਢਣਾ। ਪਰ ਮੈਂ ਕਹਿੰਦਾ ਵੀ ਸਾਡੀ ਲਾਜ ਰੱਖ ਲਵੇ, ਸਮਾਂ ਬਹੁਤ ਮਾੜਾ ਚੱਲਦਾ ਅੱਜ ਕੱਲ੍ਹ।
ਹੂੰ।
ਹਾਂ, ਇਹ ਗੱਲ।
ਨਹੀਂ, ਕੱਢਣਾ ਹੀ ਅਸਲ 'ਚ ਇਹਨੇ ਗਾਹਾਂ ਜਾ ਕੇ ਆ।
ਹਾਂ ਹਾਂ
ਇੱਥੇ ਤਾਂ ਲਈ ਪੜ੍ਹ, ਹੁਣ ਅੱਗੇ ਜਾ ਕੇ ਕੱਢਣਾ ਹੈ।
ਕੱਢਣਾ ਮਤਲਬ ਕਿਆ ਵੀ ਸਮਝਣਾ?
ਕੱਢਣਾ ਮਤਲਬ ਕਿ ਦੁਨੀਆਦਾਰੀ ਦਾ ਪਤਾ ਹੀ ਲੱਗਣਾ ਵੀ ਕਿਵੇਂ ਦੇ ਲੋਕ ਕਿਵੇਂ ਨਾ।
ਉਰੇ ਪਤਾ ਕੀ ਹੁੰਦਾ ਉਰੇ ਤੈਨੂੰ
ਇੱਥੇ ਆਜ਼ਾਦੀ ਆ।
ਹਾਂ।
ਕਹਿ ਤਾ ਜੇ ਆਟਾ ਗੁੰਨ ਲੈ ਵੀ ਤੂੰ ਉਧਰ ਨੂੰ ਲੰਘ ਗਈ, ਇੱਧਰ ਨੂੰ ਲੰਘ ਗਈ, 2 ਮਿੰਟ ਪਾਰ ਹੋ ਗਏ, ਚਾਹੇ ਮੈਂ ਤੇਰੀ ਮੰਮੀ ਨੇ ਗੁੰਨ ਲਿਆ,
ਹੂੰ।
ਹੂੰ।
ਚਾਹੇ ਤੇਰੀ ਮਾਸੀ ਨੇ ਗੁੰਨ ਲਿਆ, ਦੇਖ ਕੇ ਵੀ ਚੱਲ ਵੀ
ਹੂੰ।
ਹਾਂ, ਸਰ ਗਿਆ।
ਜੈਸਮੀਨ ਇੱਧਰ ਸਰ ਗਿਆ ਨਾ।
ਹੂੰ।
ਜਾਂ ਤਾਂ ਗਾਹਾਂ ਵਾਲੇ ਪਰਿਵਾਰ 'ਚ ਜਾਣਾ, ਉੱਥੇ ਸਰਨਾ ਨਹੀਂ,
ਹਾਂ।
ਜ਼ਿੰਮੇਵਾਰੀ ਪੈ ਜਾਂਦੀ।
ਉੱਥੇ ਉਹ ਕਰਨਾ ਹੈ, ਉੱਥੇ ਉਹ ਸਰਨਾ ਨਹੀਂ
ਨਾ,
ਹੂੰ।
ਕਰਨਾ ਪੈਣਾ ਹੈ।
ਉੱਥੇ।
ਅਸਲੀ ਮਾਂ ਤਾਂ ਤੇਰੀ ਅਸਲੀ ਮਾਂ ਉਹ ਹੋਊਗੀ, ਇਹ ਅਸੀਂ ਨਕਲੀਆਂ।
ਹਾਂ, ਜੇ ਨਹੀਂ ਕਰੂਗੀ ਤਾਂ ਕਲੇਸ਼ ਹੈ। ਹਾਂ, ਉਹ
ਨਾ ਮੇਰੀ ਮਾਂ
ਇਹ ਗੱਲ ਨਹੀਂ ਆ,
ਇਹ ਕਹਾਵਤ ਹੈ
ਨਾ, ਉਹਨੇ ਵੀ ਮੈਨੂੰ ਕਹਿ ਦੇਣਾ ਤੂੰ ਬਗਾਨੇ ਘਰ ਤੋਂ ਆਈ ਆ।
ਇਹ ਕਹਾਵਤ ਹੈ।
ਨਾ, ਇਹ ਮੇਰੀ ਮੰਮੀ ਕਦੇ ਨਹੀਂ ਕਹਿੰਦੀ ਤੂੰ ਬਗਾਨੇ ਘਰ, ਤੂੰ ਮਤਲਬ ਤੂੰ ਹੋਰ ਘਰ ਜਾਣਾ।
ਨਹੀਂ, ਜਣੀ ਦੀ ਇਹ ਟਾਈਮ ਕੱਟਣਾ ਹੈ ਵੀ ਅਸਲੀ ਆ ਉਹ,
ਉਹ ਨਾ ਨਾ ਜੈਸਮੀਨ, ਉਹਨਾਂ ਦੇ ਕਹਿਣ ਦਾ ਮਤਲਬ ਨਹੀਂ ਨਾ ਸਮਝਦੀ ਤੂੰ ਵੀ ਕਹਿਣਾ ਕਿਆ ਚਾਹੁੰਦਾ ਤੈਨੂੰ। ਹਾਂ, ਤੂੰ
ਹਾਂ।
ਉਹ ਅਸਲੀ ਹੈ।
ਅਸਲ ਮਤਲਬ ਉਧਰ ਤੇ ਭਟਕ ਰਹੀ ਹੈ, ਮੁੱਦੇ ਤੋਂ ਭਟਕ ਰਹੀ ਹੈ ਵੀ ਤੈਨੂੰ ਕਿਆ ਸਮਝਾਉਣਾ ਚਾਹੁੰਦੇ ਤੇ।
ਨਹੀਂ, ਉਹ ਸਮਝੋ ਪਤਾ ਕਿਆ, ਅਸਲੀ ਮਾਂ ਉਹ ਹੋਊਗੀ ਜਿਹਨੇ ਨੂੰ ਦੁਨੀਆ ਦੇ ਰੰਗ ਤਮਾਸ਼ੇ ਦਿਖਾਉਣੇ ਆ, ਊਚ
ਨਹੀਂ, ਉਹ ਤਾਂ ਠੀਕ ਆ।
ਹਾਂ,
ਨੀਮ ਦਾ ਭੇਦ ਭਾਵ ਦੱਸਣਾ ਤੈਨੂੰ।
ਹੂੰ।
ਇੱਥੇ ਤਾਂ ਅਸੀਂ ਪਿਆਰ ਦੇ ਵਿੱਚ ਆ ਵੀ ਚੱਲ ਕੋਈ ਗੱਲ ਨੀ, ਜੇ ਨਹੀਂ ਕਰਿਆ ਚੱਲ ਕੋਈ
ਮਾਂ ਨੇ ਤਾਂ ਪਾਪ ਹੀ
ਜੇ ਤਾਂ ਕੋਈ ਗਲਤੀ ਵੀ ਕਰਤੀ ਤੈਨੂੰ ਅਸੀਂ ਕੁਝ ਨਹੀਂ ਕਹਿੰਦੇ, ਚੱਲ ਐ ਕਹਿ ਦਿੰਦੇ ਸਰ ਦਿੰਦੇ ਵੀ ਚੱਲ ਕੋਈ ਨਹੀਂ ਸਰ ਗਿਆ।
ਨਾ। ਹਾਂ। ਹਾਂ।
ਹੁਣ ਤੈਨੂੰ
ਬੱਚਾ ਯਾਰ ਕੋਈ
ਪਰ ਜਦ ਆਪਣੇ ਪਰਿਵਾਰ 'ਚ ਤਾਂ ਛੱਡ ਕੇ ਗਾਹਾਂ ਵਾਲੇ ਪਰਿਵਾਰ 'ਚ ਜਾਣਾ ਤਾਂ ਉੱਥੇ ਗੱਲ ਅਗਲੇ ਨੇ ਤੈਨੂੰ ਗਲਤੀ ਪਰ ਵੀ ਕਹਿ ਦੇਣਾ ਵੀ ਤੈਂ ਇਹ
ਸਿਖਾਉਣਾ ਤਾਂ ਉਸੀ ਨੇ ਹੀ ਹੈ।
ਹਾਂ, ਮਾੜੀਆਂ ਚੰਗੀਆਂ ਗੱਲਾਂ ਸਿਖਾਉਣੀਆਂ।
ਗਲਤੀ ਕਿਉਂ ਕਰੀ, ਸਾਰਾ ਕੁਛ ਸਭ ਕੁਛ।
ਹੂੰ।
ਚੱਲ ਅਸੀਂ ਵੀ ਆ ਕਹਿੰਦੇ ਵੀ ਅਸੀਂ ਤਾਂ ਆਹੀ ਵੇਟ ਕਰਦੇ ਵੀ ਜਿਹੇ ਜਿਹਾ ਪਰਿਵਾਰ ਸਾਡਾ ਹੈ ਉਹੋ ਜਿਹਾ ਹੀ ਸਾਨੂੰ ਗਾਹਾਂ ਕੋਈ ਟੱਕਰ ਜਾਵੇ।
ਹੋਵੇ ਜੇ
ਹੈਂ, ਖੋਜ ਅਸੀਂ ਕਰੀ ਜਾਂਦੇ ਹਾਂ, ਬਾਕੀ ਸੰਜੋਗਾਂ ਦੀ ਗੱਲ ਆ ਬਾਈ
ਹਾਂ।
ਤੇ ਮੈਂ ਦੱਸਤਾ
ਵੀ।
ਸਾਰੀ ਤਾਂ ਗੱਲ ਸੰਯੋਗ ਦੀ।
ਹਾਂ, ਅਸੀਂ ਤਾਂ ਚਾਹੁੰਦੇ ਵੀ ਇੱਥੇ ਲੋਕਲ ਹੀ ਬਣਾਓ, ਕਿਤੇ ਕਰਦੀ ਹੈ ਤੇ ਵੀ।
ਗਲਾ ਸੁੱਕ ਗਿਆ ਹੋਣਾ,
ਹਾਂਜੀ, ਹਾਂ, ਮੈਂ ਹੁਣ ਕੱਲਾ ਬੋਲੂੰਗਾ ਜੀ, ਗਲਾ ਤਾਂ ਮੇਰਾ ਸੁੱਕੂਗਾ ਹੀ।
ਗਲਾ ਸੁੱਕ ਗਿਆ ਹੋਣਾ।
ਤੁਸੀਂ ਫਿਰੀ ਜਾਓ ਆਲੇ ਦੁਆਲੇ। ਹੈਂ, ਵੀਡੀਓ ਤੁਹਾਡੀ ਆ
ਮੈਂ
ਬਾਕੀ ਨਹੀਂ, ਉਹੀ ਗੱਲ ਕਹਿੰਦਾ ਨਾ।
ਪੂਰੀ, ਮੈਂ ਕਰਦਾ ਬੋਲ ਬੋਲ ਕੇ ਭੌਂਕਾ ਮੇਰਾ ਨਾਂ ਰੱਖਤਾ ਲੋਕਾਂ ਨੇ।
ਵਾਹ ਤੇਰੇ ਸਦਕੇ ਕੁੜੀ ਐ, ਤੈਨੂੰ ਗਿਆਨ ਦਿੱਤਾ ਤਾਂ
ਚਾਚੇ ਨੇ ਉਹ ਗੱਲਾਂ ਸਮਝਾਈਆਂ, ਗਿਆਨ ਨਹੀਂ ਦਿੱਤਾ।
ਸਮਝਾਇਆ।
ਹਾਂ।
ਪਰ ਮੈਂ ਵੀ ਤਾਂ ਸਬਜ਼ੀ ਧਰਦੀ ਫਿਰਦੀ ਸੀ।
ਹੁਣ ਇਹਨੂੰ ਕਿਆ ਸਮਝਾਈਏ?
ਇਹਨੂੰ ਕੀ ਸਮਝਾਈਏ ਹੁਣ? ਇਹ ਪੰਗਾ ਲੈਣ ਆ ਗਈ, ਇਹ ਪੰਗਾ ਲੈਣ ਆ ਗਈ।
ਮੈਨੂੰ ਕਿਆ ਸਮਝਾਈਏ?
ਧਰਦੀ ਫਿਰਦੀ ਸੀ ਮੈਂ ਆਲੇ ਦੁਆਲੇ ਘੁੰਮਦੀ ਤਾਂ।
ਹਟੀ, ਉਹਨੂੰ ਸੁਣ, ਉਹਨੂੰ ਸੁਣ ਪਹਿਲਾਂ ਤੂੰ ਰੀਤ ਕਿਆ ਕਹਿੰਦੀ ਹੈ।
ਆਲੇ
ਮੁੱਲ ਦੀ ਲੜਾਈ ਹੋਈ।
ਮੁੱਲ ਦੀ ਲੜਾਈ।
ਹੁਣ ਇੱਥੇ ਪੰਗਾ ਹੋ ਜਾਣਾ ਸ਼ੁਰੂ। ਇੱਕ ਆ ਪੰਗਾ, ਇਹ ਪੰਗਾ ਤਾਂ ਹੈ ਨਹੀਂ ਜੀ, ਆ ਨਾ ਮੈਂ ਦੇਖਿਆ ਜੀ, ਮੈਂ ਬਹੁਤ ਦੁਕਾਨਾਂ ਦੇ ਵਿੱਚ, ਤੁਸੀਂ ਵੀ ਨੋਟਿਸ ਕਰਿਆ ਹੋਣਾ ਵੀ ਹੈ ਇੰਡੀਆ ਦੇ ਵਿੱਚ, ਫੋਰਨ ਕੰਟਰੀ 'ਚ ਹੈ ਜਾਂ ਨਹੀਂ ਹੈ ਹੁਣ ਮੈਨੂੰ ਪਤਾ ਨਹੀਂ, ਫੋਰਨ ਕੰਟਰੀ 'ਚ ਸਾਡੇ ਬਹੁਤ ਸਬਸਕ੍ਰਾਈਬਰ ਹੈਗੇ ਆ ਵੀ ਆਹ ਨੂਣ ਲੈ ਕੇ ਦੁਕਾਨਾਂ ਦੇ ਵਿੱਚ ਰੱਖਿਆ ਵਾ ਹੁੰਦਾ।
ਬੜਾ ਮਾਰਤੀ ਹੁਣ ਤੱਕ।
ਮੈਂ ਬਹੁਤ ਜਣਿਆਂ ਨੂੰ ਕੁਐਸਚਨ ਪੁੱਟ ਕਰਿਆ ਦੁਕਾਨਾਂ ਦੇ ਵਿੱਚ, ਵੀਡੀਓ ਦੇ ਵਿੱਚ ਵੀ ਪੁੱਟ ਕਰਿਆ ਅਗਲਿਆਂ ਨੂੰ ਹੈਂ ਵੀ ਇਹ ਨੂਣ ਰੱਖਣ ਦਾ ਵਜ੍ਹਾ ਕਿਆ ਹੈ। ਉਹ ਕਹਿੰਦੇ ਵੀ ਇਹਦੇ ਨਾਲ ਪੋਜ਼ੀਟਿਵ ਐਨਰਜੀ ਆਉਂਦੀ ਨੂਣ ਦੇ ਨਾਲ ਘਰ ਦੇ ਵਿੱਚ। ਘਰ ਦੇ ਵਿੱਚ ਕਿਆ ਦੁਕਾਨ ਦੇ ਵਿੱਚ ਲਾ ਲਓ ਵੀ ਪੋਜ਼ੀਟਿਵ ਤਰ੍ਹਾਂ ਪੋਜ਼ੀਟਿਵ ਸਾਡਾ ਸਮਾਨ ਵੱਧ ਵਿਕਦਾ, ਜੋ ਮਰਜ਼ੀ ਲਾ ਲਓ। ਤੇ ਮੈਨੂੰ ਕਈਆਂ ਨੇ ਕਿਹਾ ਵੀ ਤੁਸੀਂ, ਕਹਿੰਦੇ ਤੁਸੀਂ ਆਪਣੇ ਘਰ ਵੀ ਰੱਖ ਕੇ ਦੇਖ ਲਓ। ਮੈਂ ਰੱਖ ਕੇ ਦੇਖਿਆ ਜੀ, 3 ਕੁ ਦਿਨ ਹੋਏ, ਸੁੱਖੋ ਭੈਣ ਜੀ ਨਾ ਉਦਣ ਦੀ ਪੂਰੀ ਐਨਰਜੀ ਦੇ ਵਿੱਚ ਆ ਵੀ ਮੇਰੇ ਨਾਲ ਲੜਨ ਨੂੰ ਦੇਖਿਆ ਤੁਸੀਂ ਜਦੇ ਝੱਟ ਪੱਟ ਦੋਹੇ ਭੈਣਾਂ ਤਿਆਰ ਹੋ ਜਾਂਦੀਆਂ ਐ, ਸੰਦੀਪ ਵੀ ਤੇ ਸੁਖਬੀਰ ਭੈਣ ਜੀ ਵੀ ਇੱਧਰ ਹੈ। ਤੇ ਮੈਂ ਹੁਣ ਨੂਣ ਰੱਖਿਆ, ਪਤਾ ਨਹੀਂ ਗਲਤ ਹੋਇਆ ਕੰਮ, ਪਤਾ ਨਹੀਂ ਨਹੀਂ, ਮੈਨੂੰ ਤਾਂ ਇਹ ਸਮਝ ਨਹੀਂ।
ਠੀਕ ਹੋਇਆ ਹੈ। ਜੇ ਤਾਂ ਤੂੰ ਸਾਨੂੰ ਖੁਸ਼ ਦੇਖਣਾ ਚਾਹੁੰਦਾ ਤਾਂ ਤਾਂ ਠੀਕ ਹੋਇਆ।
ਠੀਕ ਹੋਇਆ। ਹਾਂ,
ਜੇ ਤੂੰ ਆਪ ਵੀ ਡਾਊਨ ਹੋਣਾ ਚਾਹੁੰਦਾ, ਸਾਨੂੰ ਵੀ ਡਾਊਨ ਕਰਨਾ, ਜ਼ਿਆਦਾ ਗਲਤ ਹੋਇਆ।
ਇਹ ਮੈਨੂੰ ਦੱਸਿਓ ਜੀ ਕਮੈਂਟਾਂ ਦੇ ਵਿੱਚ ਵੀ ਇਹ ਹੈਗਾ ਕੁਝ ਵੀ ਇਹ ਨੂਣ ਦੇ ਨਾਲ ਕੋਈ ਸੰਬੰਧਿਤ ਗੱਲ ਇਦਾਂ ਦੀ ਵੀ ਆਹ ਨੂਣ ਰੱਖਣ ਨਾਲ ਵੀ ਪੋਜ਼ੀਟਿਵ ਐਨਰਜੀ ਆਵੇ, ਪੋਜ਼ੀਟਿਵ ਐਨਰਜੀ।
ਸਾਡੀ ਸੋਚਣ ਸ਼ਕਤੀ ਵੀ ਹੋਣੀ ਹੈ ਕੁਛ।
ਐਨਰਜੀ ਆਈ ਵੀ ਗਲਤ ਹੈਗਾ।
ਉਹ ਫੇਰ ਤਾਂ ਚਾਹੇ ਰੱਬ ਆ ਜਾਵੇ, ਜੇ ਸਾਡੀ ਨੈਗੇਟਿਵ ਸੋਚ ਆ ਫੇਰ ਤਾਂ ਕੁਝ ਵੀ ਨਹੀਂ ਹੋ ਸਕਦਾ। ਹੁਣ ਚਾਚੇ ਦੀ ਪੋਜ਼ਿਟਿਵ ਸੋਚ ਹੋਈ ਵੀ ਹੈ ਨਾ, ਉਹਦੇ ਨਾਲ
ਹਾਂ, ਸੋਚ ਤਾਂ ਮੈਂ ਸੁੱਖੋ ਭੈਣ ਜੀ ਦੀ ਵੀ ਕਰਤੀ ਪੋਜ਼ੀਟਿਵ, ਮੈਂ ਕਿਹਾ ਨੂਣ ਪਿਆ ਵੀ ਨੂਣ ਦੇ ਵਿੱਚ ਨੂਣ ਵਰਤਿਆ ਕਰੋ ਆਪਣੇ ਘਰ ਦੇ।
ਨਹੀਂ ਵਾਕਈ ਹਾਂ, ਇਹ ਵੀ ਕਰਾਉਂਦਾ ਰਿਹਾ ਮੇਰੇ ਤੇ ਦੋ ਤਿੰਨ ਵਾਰ ਵੀ
ਹਾਂ, ਇਹੋ ਜਿਹੀ ਐਨਰਜੀ ਆਈ।
ਵੀ ਇੱਕ ਮਿੰਟ ਚਾਚੇ, ਵੀ ਕਿਆ ਕਹਿੰਦਾ ਹੁੰਦਾ ਤਾ ਚਾਚਾ?
ਪੋਜ਼ਿਟਿਵ ਐਨਰਜੀ ਆਵੇ, ਨੈਗੇਟਿਵ ਜਾਵੇ।
ਹਾਂ
ਹਾਂ, ਸਕਾਰਾਤਮਕ ਊਰਜਾ ਆਵੇ, ਨਕਾਰਾਤਮਕ ਊਰਜਾ ਘਰ ਤੋਂ ਬਾਹਰ ਚਲ ਜਾਵੇ।
ਤੇ ਕੋਈ ਨਾ।
ਬਈ ਲੱਗਦਾ ਮੈਨੂੰ ਫਰਕ ਜਿਹਾ ਹੈਗਾ ਵੀ ਨੂਣ ਨਾਲ ਫਰਕ ਜਿਹਾ ਪਿਆ ਹੈ। ਸੰਦੀਪ ਦੇ ਦਿਮਾਗ ਨੂੰ ਵੀ ਫਰਕ ਪਿਆ ਥੋੜਾ ਜਿਹਾ, ਸੁੱਖੋ ਭੈਣ ਜੀ ਦੇ ਦਿਮਾਗ ਨੂੰ ਫਰਕ ਪਿਆ। ਮੇਰਾ ਤਾਂ ਜੇ ਜਿਹਾ ਹੈਗਾ ਉਹ ਤਾਂ ਤੁਹਾਨੂੰ ਪਤਾ ਹੀ ਵੀ ਮੈਂ ਤਾਂ ਬਾਜਾ, ਮੈਂ ਤਾਂ ਉਹੀ ਬੋਲੀ ਜਾਂਦਾ।
ਹੋਰ ਕਹਿਣ
ਇਹ ਦੋਹੇ ਸਿਆਣੀਆਂ ਕੁੜੀਆਂ ਉਧਰ ਬੀਬੀਆਂ ਦੋਹੇ, ਉਹਨਾਂ ਦੀ ਮਾਤਾਵਾਂ ਦੀ ਐਨ ਕੱਢ ਕੇ ਭੇਜੀਆਂ ਹੋਈਆਂ ਦੋਹੇ ਜਣੀਆਂ। ਦੇਖਿਆ ਤੁਸੀਂ? ਲੈ ਹੈ, ਮੈਂ ਹੁਣ ਬੀਬੀ ਕੋਲ ਨੂੰ ਜਾਂਦਾ ਜੀ, ਮੈਂ ਹੁਣ ਇੱਧਰ ਕੋਈ ਬੀਬੀ ਬੈਠੀ ਹੈ, ਮੇਰੀ ਮਾਤਾ ਇੱਧਰ।
ਬਹਿ ਜਾ, ਬਹਿ ਜਾ, ਬਹਿ ਜਾ,
ਸੰਦੀਪ ਦਾ ਗਲਾਸ ਚੱਕਣ ਗਈ ਤੀ, ਮੈਂ ਚੱਲ ਇੱਧਰ ਬਚੇ ਜਾਊਂਗਾ, ਮੈਂ ਚੱਲ ਬੀਬੀ
ਬਹਿ ਜਾ। ਨਾ ਤੈਂ ਕੁਛ ਵੀ ਕਹਿਣਾ ਮੇਰੇ ਪੁੱਤ ਆ, ਤੂੰ ਖੜ ਜਾ ਚੁੱਪ ਕਰ।
ਬੀਬੀ, ਮੈਂ ਕਿਆ ਕਿਹਾ?
ਮੇਰੀ ਮਾਂ ਬੈਠੀ ਆ। ਮੰਮੀ ਤੂੰ ਵੀ ਤੂੰ ਮਾਰਿਆ ਕਰ ਝਿੜਕੀ ਝੁੜਕੀ ਨੂੰ ਕੋਈ ਭੋਰਾ ਡਰ ਤਾਂ।
ਬੀਬੀ, ਮੰਮੀ, ਮੈਂ ਪਾਣੀ ਦਾ ਗਲਾਸ ਲਿਆ ਕੇ ਦਿੱਤਾ, ਇੱਜ਼ਤ ਨਾਲ, ਠੀਕ ਹੈ, ਵੀ ਗਲਾ ਸੁੱਕ ਗਿਆ।
ਹਾਂ ਹਾਂ ਹਾਂ, ਬੋਲ ਬੋਲ ਕੇ
ਫਿਰ ਵੀ ਧਿਆਨ ਰੱਖਿਆ, ਠੀਕ ਹੈ, ਜ਼ਰੂਰੀ ਹੈ।
ਧਿਆਨ ਰੱਖਣਾ ਜ਼ਰੂਰੀ ਹੈ। ਜੇ ਹੁਣ ਮੇਰਾ ਘਰ ਵਾਲਾ ਜ਼ਿਆਦਾ ਗਿਆਨ ਦੇਵੇ ਮੈਨੂੰ, ਉਹ ਗਿਆਨ ਮੈਨੂੰ ਸੂਟ ਜਿਹਾ ਨਹੀਂ ਕਰਦਾ। ਮੈਂ ਕਿਹਾ ਚੱਲ ਉਹ ਕਰ ਦਿੰਦੀ ਆ, ਪਰ
ਚੱਜ ਦੀ ਗੱਲ ਤਾਂ
ਐ ਨਹੀਂ ਸੰਦੀਪ ਕਰੇ ਅਕਲ ਵਾਲੀ ਗੱਲ ਕਹਿੰਦਾ,
ਮੈਂ
ਚੱਜ ਦੀ ਗੱਲ ਨਹੀਂ ਸਿੱਖਣੀ।
ਅਕਲ ਵਾਲੀ ਗੱਲ ਕਹਿੰਦਾ, ਐ ਵੀ ਨਾ ਕਰ।
ਕੋਈ ਨਾ ਧੀਏ, ਕੋਈ।
ਠੀਕ ਹੈ।
ਇਹ ਪਤਾ ਕਿ ਵੀ ਚੱਲ ਕੋਈ ਨਹੀਂ ਯਾਰ, ਇਹ ਤਾਂ ਚੱਲੀ ਜਾਂਦੇ ਸਾਡੇ ਆਸੇ ਸਾਡੇ।
ਕੁਝ ਗੱਲਾਂ ਇਹਨੇ ਇੱਕਣਾ ਕਹੀਆਂ ਭਾਵੁਕ ਹੋਣੇ ਵਾਲੀਆਂ।
ਹਾਏ
ਮੈਂ ਬਹੁਤ ਵਾਰ ਦੇਖਿਆ, ਬਹੁਤ ਗੱਲਾਂ ਨਾ ਚਾਚਾ ਦਿਲ ਪਰ ਪੱਥਰ ਰੱਖ ਕੇ ਕਹਿੰਦਾ। ਜਿਵੇਂ ਨਾ ਪਤਾ ਕਿਆ, ਹੁਣ ਜਿਵੇਂ ਮੇਰੀ ਉਹ ਗੱਲ ਲੈ ਲਓ, ਮੇਰੀ ਜਸਟ ਚਾਚੇ ਨੇ ਗੱਲ ਕਰੀ ਵਿਆਹ ਦੀ, ਪਰ ਮੈਨੂੰ ਫੀਲ ਹੋਇਆ ਵੀ ਚਾਚੇ ਨੇ ਦਿਲ ਪਰ ਪੱਥਰ ਰੱਖ ਕੇ ਕਿਹਾ, ਮੇਰਾ ਪੁੱਤ ਮੇਰੇ ਤੇ ਦੂਰ ਨਾ ਹੋ ਜਾਵੇ।
ਹਾਂ, ਸਹੀ ਗੱਲ ਆ।
ਕੁਛ ਵੀ ਆ, ਚਾਹੇ ਮੰਨੇ ਚਾਹੇ ਨਾ।
ਮਤਲਬ ਕਿ ਦਿਲ ਮਜ਼ਬੂਤ ਬਣਾ ਕੇ।
ਹਾਂ।
ਇਹ ਸੰਸਕਾਰ ਵੀ ਘਰ ਤੇ ਹੀ ਮਿਲਦੇ ਆ।
ਹਾਂ, ਹਾਂ।
ਠੀਕ ਨਹੀਂ?
ਚੱਲ ਪਤਾ ਕਿਆ ਵੀ ਧੀਆਂ ਤਾਂ ਭਾਈ ਵੀ ਪਰਿਵਾਰ 'ਚ ਹੋਣੀਆਂ ਬਹੁਤ ਜ਼ਰੂਰੀ ਆ, ਤੇ ਇਹਦੇ ਨਾਲ ਆਇਆ ਵੀ ਗਾਹਾਂ ਅਸੀਂ ਧੀਆਂ ਦੀ ਰਿਸਪੈਕਟ ਕਰਨੀ ਵੀ ਸਿੱਖ ਜਾਂਦੇ ਆ। ਕਿਸੇ ਦੀ ਹੋਰ ਦੀ ਧੀ ਭੈਣ ਆ, ਉਹਦੀ ਰਿਸਪੈਕਟ ਕਰਨੀ। ਜੇ ਸਾਡੇ ਘਰ 'ਚ ਨਹੀਂ ਕੁੜੀ ਹੋਊਗੀ ਤਾਂ ਸਾਡੇ ਕਰਨ ਨੇ ਕਿਸੇ ਕੁੜੀ ਦੀ ਕਿਆ ਰਿਸਪੈਕਟ ਕਰਨੀ? ਉਹਨੂੰ ਸਾਰਾ ਕੁਝ ਪਤਾ ਉਹਨੂੰ ਇਹ ਗੱਲਾਂ ਦਾ, ਉਹਨੂੰ ਗਿਆਨ ਆ। ਉਹ ਪਿੱਛੇ ਬੱਲੇ ਬੱਲੇ ਲੱਗੀ ਵੀ ਕਰਨ।
ਉਹਦੇ ਕੋਲ ਨੱਚਦੀ ਫਿਰਦੀ
ਹੈ। ਕਰਨੀ ਆ, ਬੰਦੇ ਦਾ ਦਿਮਾਗ ਹੀ ਭੰਗ ਕਰਨਾ, ਉਹਨੇ ਬੱਲੇ ਕਰਤਾ, ਮੇਰੀ ਰੀਲ ਟੁੱਟ ਗਈ ਜਦੇ।
ਕੀ ਰੀਲ ਨੂੰ ਕਿਹਾ ਮੈਂ?
ਪਤਾ ਨਹੀਂ ਹੁਣ। ਚਲੋ ਠੀਕ ਆ ਜੀ, ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਜਾਂ ਕੋਈ ਚੱਜ ਦੀ ਗੱਲ ਕਹਿੰਦਾ, ਗਧੇ ਨੂੰ ਦਿੱਤਾ ਨੂਣ, ਉਹ ਕਹਿੰਦਾ ਮੇਰੀ ਅੱਖ ਭੰਨਤੀ। ਇਹਨਾਂ ਦੀ ਗੱਲ ਉਹ ਆ।
ਨਹੀਂ, ਹੁਣ ਸਾਨੂੰ ਗਧੇ ਬਣਾਤਾ।
ਲੈ ਲਓ।
ਇਹ ਗੱਲ ਇਹ ਆ।
ਕਹਾਵਤ ਆ, ਜੇ ਹੁਣ ਭਾਈ ਜਿਹਦੇ ਪਰ ਢੁਕਦੀ ਆ ਉਹ ਆਪਣੇ ਆਪ ਟਕਾਈ ਜਾਵੇ। ਮੈਂ ਤਾਂ ਕਹਾਵਤ ਕਹੀ ਆ।
ਵੀ ਗਧੇ ਦੀ ਅੱਖ ਭੰਨੀ ਤੁਹਾਡੀ।
ਹਾਂ, ਮੇਰੀ ਅੱਖ ਭੰਨਤੀ, ਮੈਂ ਨੂਣ ਮਾਰ ਲਿਆ।
ਨੂਣ ਨਾਲ ਭੰਨੀ।
ਆਹ ਨੂਣ ਭੰਨ ਮਾਰ ਲਿਆ ਮੈਂ ਆਪਣੀ ਅੱਖ 'ਚ। ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਅੱਜ ਗਿਆਨ ਵਾਲੀਆਂ ਗੱਲਾਂ ਜ਼ਿਆਦਾ ਹੋ ਗਈਆਂ, ਤੁਹਾਨੂੰ ਪਤਾ ਨਹੀਂ ਵੀਡੀਓ ਕਮੈਂਟਾਂ 'ਚ ਜ਼ਰੂਰ ਦੱਸਿਓ।
ਮੈਂ ਵੀ ਤਾਂ ਕਿਹਾ ਬੱਲੇ।
Okay, bye bye.